ਜਿਹੜਾ ਇਹ ਫੇਸ ਪੈਕ ਲਗਾਊਗਾ, ਕੀ ਰਾਤੋਂ ਰਾਤ ਉਹਦਾ ਚਿਹਰਾ ਹੈ ਗੋਰਾ ਹੋ ਸਕਦਾ?
ਬਿਲਕੁਲ ਹੋ ਸਕਦਾ।
ਜਿਹੜਾ ਨੁਸਖਾ, ਜਿਹੜਾ ਫਾਰਮੂਲਾ, ਜੋ ਚੀਜ਼ਾਂ ਅਸੀਂ ਤੁਹਾਨੂੰ ਦੇਣ ਵਾਲੇ ਹਾਂ, ਉਸ ਨਾਲ ਤੁਹਾਡਾ ਚਿਹਰਾ ਜਿਵੇਂ 14ਵੀਂ ਦਾ ਚੰਦ ਹੁੰਦਾ, ਉਸ ਤਰੀਕੇ ਨਾਲ ਚਮਕਣਾ ਸ਼ੁਰੂ ਹੋ ਸਕਦਾ ਹੈ। ਤੁਹਾਡੀਆਂ ਵੀ ਗੱਲਾਂ ਹਰ ਵੇਲੇ ਲਾਲ ਰਹਿੰਦੀਆਂ ਨੇ ਤੇ ਫਿਰ ਇਹੀ ਤੁਸੀਂ ਫੇਸ ਪੈਕ ਯੂਜ਼ ਕਰਦੇ ਹੋ? ਬੰਦਾ ਬਾਅਦ ਚ ਬੁੱਢਾ ਹੁੰਦਾ, ਫੇਸ ਪਹਿਲਾਂ ਬੁੱਢਾ ਹੋ ਜਾਂਦਾ, ਜਾਂ ਫਿਰ ਜਿਨ੍ਹਾਂ ਨੇ ਕੈਮੀਕਲ ਲਾ ਲਾ ਕੇ, ਮੇਕਅਪ ਕਰ ਕਰਕੇ ਸਾਡੀਆਂ ਭੈਣਾਂ ਨੇ ਆਪਣੀ ਚਮੜੀ ਫੂਕ ਲਈ ਹੈ, ਉਸ ਬਾਬਤ ਅਸੀਂ ਤੁਹਾਡੇ ਨਾਲ ਗੱਲ ਕਰੀਏ। ਸਾਨੂੰ ਇਹ ਦੱਸੋ ਵੀ ਪਰਮਾਤਮਾ ਨੇ ਜਿਹੜਾ ਚਿਹਰਾ ਬਣਾਇਆ, ਇਹਦੀ ਉਮਰ ਕਿੰਨੀ ਰੱਖੀ ਹੈ?
ਜਿਸ ਤਰ੍ਹਾਂ ਆਪਾਂ ਕਹਿ ਦਈਏ ਨਾ ਬ੍ਰਿਸਟਲ ਟਾਈਪ ਹੁੰਦੇ ਨੇ, ਠੀਕ ਹੈ ਜੀ, ਐਕਨੀ ਦੇ ਵਿੱਚ ਇਹਦਾ ਬਹੁਤ ਅੱਛਾ ਰਿਜ਼ਲਟ ਹੈ, ਸਾਫ਼ ਕਰ ਦਿੰਦਾ ਬਿਲਕੁਲ ਗਲੈਂਡ ਨੂੰ। ਫਿਰ ਇਸ ਤੋਂ ਬਾਅਦ ਡਰਮੇਟਾਈਟਸ, ਜਿਨ੍ਹਾਂ ਦੀ ਸਕਿਨ ਈਚੀ ਜੀ ਰਹਿੰਦੀ ਹੈ, ਡਰਾਈ ਸਕਿਨ ਰਹਿੰਦੀ ਹੈ, ਉਹਦੇ ਵਿੱਚ ਬਹੁਤ ਅੱਛਾ ਰੋਲ ਹੈ। ਡਾਰਕ ਸਪੌਟ ਨੇ ਜਿਨ੍ਹਾਂ ਦੇ ਵਿੱਚ ਏਜ ਰਿਲੇਟਡ ਏਜ ਸਪੌਟ ਨੇ, ਇੱਕ ਏਜ ਸਪੌਟ ਹੁੰਦੇ ਨੇ, ਉਹਦੇ ਵਿੱਚ ਬਹੁਤ ਅੱਛਾ ਇਹਦਾ ਰੋਲ ਹੈ।
ਪ੍ਰਾਈਵੇਟ ਪਾਰਟ ਦੇ ਨੇੜੇ ਤੇੜੇ ਹੋ ਗਿਆ, ਸਾਡੀਆਂ ਕੂਹਣੀਆਂ ਹੋ ਗਈਆਂ, ਸਾਡੇ ਗੋਡੇ ਹੋ ਗਏ, ਸਾਡੇ ਗਰਦਨ ਦੇ ਪਿਛਲਾ ਪਾਸਾ ਹੋ ਗਿਆ, ਤੇ ਜਿੱਥੇ ਕਈ ਵਾਰ ਕਾਲਾ ਕਾਲੇ ਜਿਹੇ ਚਮੜੀ ਜਿਹੀ ਹੋ ਜਾਂਦੀ ਹੈ, ਡੈੱਡ ਸਕਿਨ ਹੋ ਜਾਂਦੀ ਹੈ।
ਇਸ ਤਰ੍ਹਾਂ ਇਹ ਮੁਲਤਾਨੀ ਮਿੱਟੀ ਹੈ, ਇਹ ਬਾਹਰਲੇ ਜੌਂ ਦਾ ਆਟਾ ਹੋ ਗਿਆ, ਆਹ ਬੇਸਨ ਹੋ ਗਿਆ, ਇਹ ਹੋ ਗਈ ਪੀਲੀ ਸਰੋਂ ਜਿਹੜੀ ਹੁੰਦੀ ਹੈ ਉਹਦੀ ਖਲ, ਉਹਦਾ ਪਾਊਡਰ ਹੈ ਇਹ, ਠੀਕ ਹੈ ਜੀ। ਇਹ ਹੋ ਗਈ ਆਪਣੀ ਹਿਮਾਲਿਅਨ ਹਲਦੀ। ਇਹ ਸਾਰੀਆਂ ਚੀਜ਼ਾਂ ਕੁਦਰਤੀ ਨੇ। ਆਪਾਂ ਇਹਦਾ ਜਿਹੜਾ ਫੇਸ ਪੈਕ ਬਣਾਉਣਾ ਉਹ ਬਣਾਉਣਾ ਆਪਣੇ ਗੁਲਾਬ ਜਲ ਦੇ ਵਿੱਚ, ਇਹ ਇੱਕ ਤਰ੍ਹਾਂ ਦੀ ਪੇਸਟ ਬਣ ਜਾਊਗੀ।
ਛਾਈਆਂ ਹੋ ਜਾਂਦੀਆਂ ਨੇ, ਦਾਗ ਪੈ ਜਾਂਦੇ ਨੇ, ਉਹ ਜਿਵੇਂ ਨਾ ਚਿੜੀਆਂ ਠੁੰਗਾ ਮਾਰ ਕੇ ਜਾਂਦੀਆਂ ਨੇ, ਉਸ ਤਰੀਕੇ ਦੀਆਂ ਐਂ ਲੱਗਦਾ ਜਿਵੇਂ ਠੁੰਗ ਵੱਜੀ ਹੁੰਦੀ ਹੈ ਚਿਹਰਿਆਂ ਤੇ। ਫਿਰ ਉਹਦਾ ਹੱਲ ਇਹਨਾਂ ਸਾਰੀਆਂ ਚੀਜ਼ਾਂ 'ਚ ਤੁਹਾਡੇ ਕੋਲ ਚੰਦਰਮਾ ਫੇਸ ਪੈਕ ਦੇ ਜ਼ਰੀਏ ਹੋ ਸਕਦਾ?
ਫੀਮੇਲ ਦੇ ਵਿੱਚ ਪ੍ਰੈਗਨੈਂਸੀ ਦੇ ਦੌਰਾਨ ਇਹ ਚੀਜ਼ ਹੁੰਦੀ ਹੈ ਜਿਹੜੀ ਹੁੰਦੀ ਹੈ, ਜਿਹਦੀ ਤੁਸੀਂ ਗੱਲ ਕੀਤੀ ਹੈ।
ਹਾਂਜੀ ਹਾਂਜੀ
ਇਹ ਤੋਂ ਇਲਾਵਾ ਫੀਮੇਲ ਦੇ ਵਿੱਚ ਹੋਰ ਚੀਜ਼ਾਂ ਕੀ ਕਾਮਨ ਨੇ? ਐਕਨੀ, ਉਹ ਛੋਟੇ ਛੋਟੇ ਜਿਹੇ ਉਹ ਬਣ ਜਾਂਦੇ ਨੇ, ਫਿੰਸੀਆਂ ਟਾਈਪ ਬਣ ਜਾਂਦੀਆਂ ਨੇ, ਐਕਨੀ ਹੈ।
ਹਾਂਜੀ ਹਾਂਜੀ ਦਾਣੇ ਜੀ।
ਸੋਚਦੇ ਹਾਂ ਵੀ ਇਹ ਜਿਹੜੇ ਕੈਮੀਕਲ ਜਿਸ ਤਰ੍ਹਾਂ ਵੀ ਸਨਸਕਰੀਨ ਨੇ, ਕਰੀਮਾਂ ਨੇ, ਲੋਸ਼ਨ ਨੇ, ਫਾਊਂਡੇਸ਼ਨ ਨੇ, ਜਿੰਨੀਆਂ ਇਹ ਚੀਜ਼ਾਂ ਨੇ ਮਤਲਬ ਆਪਾਂ ਲਗਾਉਂਦੇ ਹਾਂ ਆਪਣੇ ਫੇਸ ਨੂੰ ਚਮਕਾਉਣ ਲਈ, ਠੀਕ ਹੈ ਨਾ, ਇਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਕੈਮੀਕਲ ਨੇ, ਪੈਰਾਬਿਨਸ ਨੇ, ਫੋਰਮੈਲਡੀਹਾਈਡ ਨੇ, ਤਰ੍ਹਾਂ ਤਰ੍ਹਾਂ ਦੇ ਕੈਮੀਕਲਸ ਨੇ। ਇਹ ਚੀਜ਼ਾਂ ਆਪਣੇ ਸਰੀਰ ਨੂੰ, ਆਪਣੇ ਫੇਸ ਨੂੰ ਖਰਾਬ ਕਰਦੀਆਂ ਨੇ। ਇਹ ਫੇਸ ਦੇ ਹੀ ਨਹੀਂ, ਤੁਸੀਂ ਅਗਰ ਪੂਰੀ ਬਾਡੀ 'ਤੇ ਵੀ ਲਗਾਉਣਾ ਚਾਹੁੰਦੇ ਹੋ, ਚੰਗੀ ਤਰ੍ਹਾਂ ਲਗਾ ਕੇ ਅੱਛੀ ਤਰੀਕੇ ਨਾਲ ਮਸਾਜ ਕਰ ਲਓ, ਠੀਕ ਹੈ ਨਾ, ਉਹਦੇ ਨਾਲ ਤੁਹਾਡੀ ਸਰਕੂਲੇਸ਼ਨ ਸਕਿਨ ਦੀ ਅਤੇ ਸਕਿਨ ਦਾ ਕਲਰ, ਸਕਿਨ ਦੇ ਜਿਹੜੇ ਰੋਮ ਕੂਪ ਹੁੰਦੇ ਨੇ, ਆਪਣੇ ਰੋਮ ਹੁੰਦੇ ਨੇ ਬਾਲਾਂ 'ਤੇ, ਜਿੱਥੇ ਬਾਲ ਨਿਕਲਦਾ ਰੋਮ ਹੁੰਦੇ ਨੇ, ਉਹਦੇ ਵਿੱਚ ਜਿਹੜੀ ਜਮ੍ਹਾਂ ਗੰਦਗੀ ਹੈ, ਵੇਸਟ ਪ੍ਰੋਡਕਟ ਨੇ, ਉਹਨੂੰ ਸਾਫ਼ ਕਰੋ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ, ਜੋ ਚੀਜ਼ਾਂ ਅਸੀਂ ਤੁਹਾਨੂੰ ਦੇਣ ਵਾਲੇ ਹਾਂ, ਉਸ ਨਾਲ ਤੁਹਾਡਾ ਚਿਹਰਾ ਜਿਵੇਂ 14ਵੀਂ ਦਾ ਚੰਦ ਹੁੰਦਾ ਉਸ ਤਰੀਕੇ ਨਾਲ ਚਮਕਣਾ ਸ਼ੁਰੂ ਹੋ ਸਕਦਾ ਹੈ। ਯਾਨੀ ਕਿ ਜਿਸ ਤਰੀਕੇ ਦੀ ਚਮਕ ਚੰਦਰਮਾ ਦੇ ਵਿੱਚ ਹੁੰਦੀ ਹੈ, ਤਾਂ ਉਸ ਤਰੀਕੇ ਜਾਂ ਉਸ ਵਰਗੀ ਜਿਹੜੀ ਚਮਕ ਹੈਗੀ ਉਹ ਤੁਹਾਡੇ ਚਿਹਰੇ ਤੇ ਵੀ ਆ ਸਕਦੀ ਹੈ, ਗਲੋ ਉਸ ਤਰੀਕੇ ਦਾ ਤੁਹਾਡੇ ਚਿਹਰੇ ਤੇ ਵੀ ਆ ਸਕਦਾ ਹੈ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਅਮਾਇਆ ਨੈਚੁਰਲ ਕੇਅਰ ਸੈਂਟਰ ਦੇ ਡਾਕਟਰ ਸ਼ਾਹਿਦ ਪਰਵੇਜ਼ ਸਾਹਿਬ, ਜਿਨ੍ਹਾਂ ਨੇ ਅੱਜ ਇਹ ਦੇਖੋ ਨਾਮ ਵੀ ਉਹਨਾਂ ਨੇ ਚੰਦਰਮਾ ਫੇਸ ਪੈਕ ਰੱਖਿਆ, ਜਿਹੜੇ ਤੁਹਾਡੇ ਚਿਹਰੇ ਨਾਲ ਸੰਬੰਧਿਤ ਸਾਰੀਆਂ ਮੁਸ਼ਕਲਾਂ ਦਾ ਹੱਲ ਇਹਨਾਂ ਪੰਜ ਕੌਲੀਆਂ ਦੇ ਵਿੱਚ ਪਿਆ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ haqeeqat TV Punjabi ਤੇ।
ਪਹਿਲਾਂ ਤਾਂ haqeeqat TV Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰਾ ਸਲਾਮ, ਸਤਿ ਸ਼੍ਰੀ ਅਕਾਲ।
ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਫੇਸ ਪੈਕ ਦੀ ਗੱਲ ਕਰੀਏ, ਇਸ ਤੋਂ ਪਹਿਲਾਂ ਕਿ ਅਸੀਂ ਜਿਹੜੀਆਂ ਝੁਰੜੀਆਂ ਪੈ ਜਾਂਦੀਆਂ ਨੇ ਉਮਰ ਤੋਂ ਪਹਿਲਾਂ, ਉਮਰ ਤੋਂ ਪਹਿਲਾਂ ਫੇਸ ਹੈ ਜਿਹੜਾ ਬੁੱਢਾ ਹੋ ਜਾਂਦਾ, ਬੰਦਾ ਬਾਅਦ ਚ ਬੁੱਢਾ ਹੁੰਦਾ, ਫੇਸ ਪਹਿਲਾਂ ਬੁੱਢਾ ਹੋ ਜਾਂਦਾ, ਜਾਂ ਫਿਰ ਜਿਨ੍ਹਾਂ ਨੇ ਕੈਮੀਕਲ ਲਾ ਲਾ ਕੇ ਮੇਕਅਪ ਕਰ ਕਰਕੇ ਸਾਡੀਆਂ ਭੈਣਾਂ ਨੇ ਆਪਣੀ ਚਮੜੀ ਫੂਕ ਲਈ ਹੈ, ਉਸ ਬਾਬਤ ਅਸੀਂ ਤੁਹਾਡੇ ਨਾਲ ਗੱਲ ਕਰੀਏ। ਸਾਨੂੰ ਇਹ ਦੱਸੋ ਵੀ ਪਰਮਾਤਮਾ ਨੇ ਜਿਹੜਾ ਚਿਹਰਾ ਬਣਾਇਆ ਇਹਦੀ ਉਮਰ ਕਿੰਨੀ ਰੱਖੀ ਹੈ, ਸੁਹੱਪਣ ਦੀ ਉਮਰ ਕਿੰਨੀ ਹੈ?
ਇਹ ਤਾਂ ਡਿਪੈਂਡ ਆਪਣੇ ਤੇ ਕਰਦਾ, ਆਪਣੇ ਤੇ ਡਿਪੈਂਡ ਕਰਦਾ ਕਿ ਆਪਾਂ ਉਹਦੀ ਉਮਰ ਕਿੰਨੀ ਰੱਖਣੀ ਚਾਹੁੰਦੇ ਹਾਂ।
ਜੀ,
ਅੱਜ ਦੀ ਭੱਜ ਦੌੜ ਭਰੀ ਜ਼ਿੰਦਗੀ ਦੇ ਵਿੱਚ ਜਿਹੜੇ ਆਪਾਂ ਸੋਚਦੇ ਹਾਂ ਵੀ ਇਹ ਜਿਹੜੇ ਕੈਮੀਕਲ ਜਿਸ ਤਰ੍ਹਾਂ ਵੀ ਸਨਸਕਰੀਨ ਨੇ, ਕਰੀਮਾਂ ਨੇ, ਲੋਸ਼ਨ ਨੇ, ਫਾਊਂਡੇਸ਼ਨ ਨੇ, ਜਿੰਨੀਆਂ ਇਹ ਚੀਜ਼ਾਂ ਨੇ ਮਤਲਬ ਆਪਾਂ ਲਗਾਉਂਦੇ ਹਾਂ ਆਪਣੇ ਫੇਸ ਨੂੰ ਚਮਕਾਉਣ ਲਈ, ਠੀਕ ਹੈ ਨਾ, ਇਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਕੈਮੀਕਲ ਨੇ, ਪੈਰਾਬਿਨਸ ਨੇ, ਫਾਰਮੈਲਡੀਹਾਈਡ ਨੇ, ਤਰ੍ਹਾਂ ਤਰ੍ਹਾਂ ਦੇ ਕੈਮੀਕਲਸ ਨੇ। ਇਹ ਚੀਜ਼ਾਂ ਆਪਣੇ ਸਰੀਰ ਨੂੰ, ਆਪਣੇ ਫੇਸ ਨੂੰ ਖਰਾਬ ਕਰਦੀਆਂ ਨੇ, ਠੀਕ ਹੈ।
ਖਰਾਬ ਕਰਦੀਆਂ ਨੇ?
ਬਿਲਕੁਲ ਖਰਾਬ ਕਰਦੀਆਂ ਨੇ ਇਹ।
ਸਰ ਮਾਫ ਕਰਨਾ ਡਾਕਟਰ ਸਾਹਿਬ, ਜਿਹੜੇ ਅਸੀਂ ਸਨ ਕਰੀਮ ਲਾਉਣੇ ਆ ਉਹ ਕਹਿੰਦੇ ਨੇ ਵੀ ਧੁੱਪੇ ਜਾਣ ਤੋਂ ਪਹਿਲਾਂ, ਹੁਣ ਗਰਮੀ ਦੀ ਸ਼ੁਰੂਆਤ ਹੈ, ਬਹੁਤ ਸਾਰੇ ਲੋਕ ਨੇ ਉਹ ਠੰਡੀ ਕਰੀਮ ਯੂਜ਼ ਕਰਦੇ ਨੇ ਸਨ ਕਰੀਮ ਦੇ ਨਾਂ ਤੇ, ਵੀ ਇਹਦੇ ਨਾਲ ਜੀ ਚਿਹਰੇ ਤੇ ਜਿਹੜੀਆਂ ਸੂਰਜ ਦੀਆਂ ਪਰਾਬੈਂਗਣੀ ਕਿਰਨਾਂ ਨਿਕਲਦੀਆਂ ਨੇ ਥੋੜ੍ਹੀਆਂ ਬਹੁਤ, ਉਹਦਾ ਅਸਰ ਨਹੀਂ ਹੁੰਦਾ।
ਦੇਖੋ, ਅਫਸੋਸ ਦੀ ਗੱਲ ਤਾਂ ਇਹੀ ਹੈ ਕਿ ਆਪਾਂ ਧੁੱਪ ਤੋਂ ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਡਰ ਰਹੇ ਹਾਂ, ਠੀਕ ਹੈ ਨਾ। ਜਿਹੜੀ ਧੁੱਪ ਹੈ ਉਹਦੇ ਨਾਲ ਕੀ ਹੈ ਕਿ ਵਿਟਾਮਿਨ ਡੀ ਹੋਰ ਕਈ ਚੀਜ਼ਾਂ ਦੀ ਇਸ ਤਰ੍ਹਾਂ ਦੀਆਂ ਨੇ ਵੀ ਜਿਹੜੀ ਆਪਣੀ ਧੁੱਪ ਤੋਂ ਹੀ ਪੂਰਤੀ ਹੁੰਦੀ ਹੈ। ਜੇ ਅਗਰ ਅੱਜ ਦੇ ਦੌਰ 'ਚ ਵੀ ਆਪਾਂ ਗੱਲ ਕਰ ਲਈਏ, ਜਿਹੜੀ ਆਪਣਾ ਖਾਣਾ ਹੈ ਉਹਦੇ ਵਿੱਚ ਸਾਰੀ ਅਡਲਟ੍ਰੇਸ਼ਨ ਆ ਗਈ ਹੈ, ਮਿਲਾਵਟ ਆ ਗਈ ਹੈ। ਜਿਹੜੀ ਧੁੱਪ ਹੈ ਅੱਜ ਦੇ ਦੌਰ 'ਚ ਵੀ, ਪਾਣੀ ਹੈ ਜਾਂ ਹਵਾ ਹੈ, 70% ਕਹਿੰਦੇ ਐਨਰਜੀ ਇਹਦੇ ਤੋਂ ਹੀ ਆਉਂਦੀ ਹੈ, ਠੀਕ ਹੈ ਨਾ। ਆਪਾਂ ਧੁੱਪ ਤੋਂ ਅੱਜ ਦੇ ਦੌਰ 'ਚ ਇੰਨਾ ਡਰਨ ਲੱਗ ਗਏ ਹਾਂ, ਉਹਨੂੰ ਆਪਣਾ ਦੁਸ਼ਮਣ ਮੰਨਣ ਲੱਗ ਗਏ ਹਾਂ ਧੁੱਪ ਨੂੰ। ਅੱਜ ਦੇ ਟਾਈਮ ਦੇ ਵਿੱਚ ਤੁਸੀਂ ਕਿਸੇ ਵੀ 10 ਫੀਮੇਲ ਦਾ, ਖਾਸ ਕਰਕੇ ਮੈਂ ਫੀਮੇਲ ਸ਼ਬਦ ਯੂਜ਼ ਕਰ ਰਿਹਾ, ਬੱਚਿਆਂ 'ਚ ਅਤੇ ਫੀਮੇਲ ਦੇ ਵਿੱਚ ਹਰ ਉਹਦੇ ਵਿੱਚ ਵਿਟਾਮਿਨ ਦੀ ਕਮੀ ਹੈ। ਮੇਲ ਦੇ ਵਿੱਚ ਵੀ ਹੈ, ਫੀਮੇਲ ਦੇ ਵਿੱਚ ਬਹੁਤ ਜ਼ਿਆਦਾ ਹੈ, ਕਿਉਂਕਿ ਅਸੀਂ ਧੁੱਪੇ ਨਿਕਲਣਾ ਪਸੰਦ ਨਹੀਂ ਕਰਦੇ। ਜਦੋਂ ਧੁੱਪੇ ਨਹੀਂ ਨਿਕਲਦੇ ਵਿਟਾਮਿਨ ਡੀ ਬਣਦਾ ਨਹੀਂ। ਕਈ ਚੀਜ਼ਾਂ ਇਸ ਤਰ੍ਹਾਂ ਦੀਆਂ ਨੇ ਸਕਿਨ ਦੀਆਂ ਜਿਹੜੀਆਂ ਧੁੱਪ 'ਚ ਹੀ ਬਣਨੀਆਂ ਹੁੰਦੀਆਂ ਨੇ, ਠੀਕ ਹੈ। ਬਹੁਤ ਜ਼ਿਆਦਾ ਜਿਹੜੀ ਮਤਲਬ ਬਹੁਤ ਜ਼ਿਆਦਾ ਸਟਰੋਂਗ ਜਿਹੜੀ ਸਨਲਾਈਟ ਹੈ ਜਾਂ ਅਲਟਰਾ ਵਾਇਲਟ ਰੇਜ਼ ਨੇ, ਉਹ ਥੋੜ੍ਹਾ ਬਹੁਤ ਇਫੈਕਟ ਕਰਦੀਆਂ ਨੇ। ਆਪਾਂ ਤਾਂ ਸਵੇਰੇ ਦੇ ਟਾਈਮ ਵੀ ਨਹੀਂ ਨਿਕਲ ਰਹੇ ਧੁੱਪ ਦੇ ਵਿੱਚ। ਉਹਦੇ ਨਾਲ ਕੀ ਹੈ ਕਿ ਸਾਡੀ ਸਕਿਨ ਹੌਲੀ ਹੌਲੀ ਕਮਜ਼ੋਰ ਪੈਂਦੀ ਹੈ ਅਤੇ ਸਾਡਾ ਜਿਹੜਾ ਵਿਟਾਮਿਨ ਡੀ ਲੈਵਲ ਹੈ ਲਗਾਤਾਰ ਘੱਟਦਾ ਜਾ ਰਿਹਾ ਹੈ।
ਠੀਕ ਹੈ। ਤੇ ਅੱਛਾ ਫਿਰ ਡਾਕਟਰ ਸਾਹਿਬ, ਹੁਣ ਤੁਸੀਂ ਇਹ ਗੱਲ ਤਾਂ ਸਾਨੂੰ ਸਮਝਾਤੀ ਹੈ, ਤੇ ਫਿਰ ਜਿਹੜੇ ਅਸੀਂ ਮੇਕਅਪ ਰੋਜ਼ਾਨਾ ਸਾਡੀਆਂ ਭੈਣਾਂ ਕਰਦੀਆਂ ਨੇ ਕੰਮਕਾਰ ਵਾਲੀਆਂ, ਹੁਣ ਤੇ ਅੱਜ ਕੱਲ੍ਹ ਤੇ ਮੁੰਡੇ ਵੀ ਕਰਨ ਲੱਗ ਗਏ ਜੀ ਆਪਣੇ ਆਫਿਸ ਆਫਿਸ ਜਾਣ ਤੋਂ ਪਹਿਲਾਂ, ਤੇ ਫਿਰ ਉਹ ਤੇ ਬੜਾ ਖਤਰਨਾਕ ਟ੍ਰੈਂਡ ਹੋ ਗਿਆ ਤੁਹਾਡੇ ਮੁਤਾਬਕ?
ਬਿਲਕੁਲ ਖਤਰਨਾਕ ਹੈ। ਆਪਾਂ ਨੂੰ ਇੱਕ ਟੈਂਪਰੇਰੀ ਲੁੱਕ ਦੇ ਦਿੰਦਾ ਉਹ, ਠੀਕ ਹੈ ਨਾ।
ਠੀਕ ਹੈ,
ਮੇਕਅਪ ਲਗਾ ਲਓ, ਫਾਊਂਡੇਸ਼ਨ, ਪਾਊਡਰ ਵਗੈਰਾ, ਕਰੀਮ, ਲੋਸ਼ਨ, ਜਿੰਨੀਆਂ ਵੀ ਇਹ ਚੀਜ਼ਾਂ ਨੇ, ਆਪਾਂ ਨੂੰ ਇੱਕ ਟੈਂਪਰੇਰੀ ਲੁੱਕ ਤਾਂ ਦੇ ਦਿੰਦਾ ਉਹ, ਪਰ ਉਹਦੇ ਪਿੱਛੇ ਜਿਹੜੀ ਆਪਾਂ ਸਕਿਨ ਨੂੰ ਖਰਾਬ ਕਰ ਲੈਂਦੇ ਹਾਂ, ਜਿਹੜੇ ਉਹਦੇ ਵਿੱਚ ਪ੍ਰੀਜ਼ਰਵੇਟਿਵ ਪਾਏ ਹੋਏ ਨੇ, ਕੈਮੀਕਲ ਪਾਏ ਹੋਏ ਨੇ, ਚਾਹੇ ਉਹ ਫਾਰਮੈਲਡੀਹਾਈਡ ਨੇ, ਪੈਰਾਬਿਨਸ ਨੇ, ਪੈਥੇਲੇਟ ਨੇ, ਜਾਂ ਜਿੰਨਾ ਵੀ ਇਹ ਸਲਫੇਟ ਵਾਲੇ ਜਿੰਨੇ ਐਲੀਮੈਂਟ ਨੇ, ਇਹ ਸਾਰੀ ਆਪਣੀ ਸਕਿਨ ਨੂੰ ਹੌਲੀ ਹੌਲੀ ਖਰਾਬ ਕਰਦੀਆਂ ਨੇ ਚੀਜ਼ਾਂ।
ਠੀਕ ਹੈ ਜੀ। ਜੀ ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ ਇੱਕ ਬੜਾ ਹੋਰ ਮਸਲਾ ਅੱਜ ਕੱਲ੍ਹ ਹੋਇਆ ਹੋਇਆ ਹੈ, ਬਹੁਤ ਸਾਡੀਆਂ ਭੈਣਾਂ ਦੇ ਨਾ ਛਾਈਆਂ ਹੋ ਜਾਂਦੀਆਂ ਨੇ, ਦਾਗ ਪੈ ਜਾਂਦੇ ਨੇ, ਉਹ ਜਿਵੇਂ ਨਾ ਚਿੜੀਆਂ ਠੁੰਗਾ ਮਾਰ ਕੇ ਜਾਂਦੀਆਂ ਨੇ ਉਸ ਤਰੀਕੇ ਦੀਆਂ, ਐਂ ਲੱਗਦਾ ਜਿਵੇਂ ਠੁੰਗ ਵੱਜੀ ਹੁੰਦੀ ਹੈ ਚਿਹਰਿਆਂ ਤੇ। ਫਿਰ ਉਹਦਾ ਹੱਲ ਇਹਨਾਂ ਸਾਰੀਆਂ ਚੀਜ਼ਾਂ 'ਚ ਤੁਹਾਡੇ ਕੋਲ ਚੰਦਰਮਾ ਫੇਸ ਪੈਕ ਦੇ ਜ਼ਰੀਏ ਹੋ ਸਕਦਾ?
ਉਹਨੂੰ ਆਪਾਂ ਜਿਹੜੀ ਤੁਸੀਂ ਛਾਈਆਂ ਦੀ ਗੱਲ ਕੀਤੀ ਹੈ, ਉਹਨੂੰ ਆਪਾਂ ਮਲਾਜ਼ਮਾ ਕਹਿ ਦਿੰਦੇ ਹਾਂ, ਜਾਂ ਇੱਕ ਇਹਨੂੰ ਆਪਾਂ ਉਹਦਾ ਪ੍ਰੈਗਨੈਂਸੀ ਦਾ ਮਖੌਟਾ ਵੀ ਕਹਿੰਦੇ ਹਾਂ।
ਠੀਕ ਹੈ।
ਫੀਮੇਲ ਦੇ ਵਿੱਚ ਪ੍ਰੈਗਨੈਂਸੀ ਦੇ ਦੌਰਾਨ ਇਹ ਚੀਜ਼ ਹੁੰਦੀ ਹੈ ਜਿਹੜੀ ਹੁੰਦੀ ਹੈ, ਜਿਹਦੀ ਤੁਸੀਂ ਗੱਲ ਕੀਤੀ ਹੈ।
ਹਾਂਜੀ ਹਾਂਜੀ
ਇਹ ਤੋਂ ਇਲਾਵਾ ਫੀਮੇਲ ਦੇ ਵਿੱਚ ਹੋਰ ਚੀਜ਼ਾਂ ਕੀ ਕਾਮਨ ਨੇ? ਐਕਨੀ, ਉਹ ਛੋਟੇ ਛੋਟੇ ਜਿਹੇ ਉਹ ਬਣ ਜਾਂਦੇ ਨੇ, ਫਿੰਸੀਆਂ ਟਾਈਪ ਬਣ ਜਾਂਦੀਆਂ ਨੇ, ਐਕਨੀ ਹੈ।
ਹਾਂਜੀ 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 ਦਾਣੇ ਜੇ।
ਡੀਪਿਗਮੈਂਟੇਸ਼ਨ ਹੈ, ਸਕਿਨ ਕਿਤੋਂ ਡਾਰਕ ਹੋਣ ਲੱਗ ਗਈ, ਕਿਤੋਂ ਲਾਈਟ ਹੈ, ਕਿਤੇ ਨਾਰਮਲ ਕਲਰ ਹੈ, ਕਿਤੇ ਲਾਈਟ ਕਲਰ ਹੈ, ਕਿਤੇ ਡਾਰਕ ਕਲਰ ਹੈ।
ਠੀਕ ਹੈ,
ਫਿਰ ਇਸ ਤੋਂ ਇਲਾਵਾ ਜਿੰਨਾ ਵੀ ਆਪਣਾ ਆ ਗਿਆ ਡਰਮੇਟਾਈਟਸ ਹੈ, ਠੀਕ ਹੈ ਜੀ, ਜਾਂ ਐਗਜ਼ੀਮਾ ਹੈ, ਡੀਹਾਈਡਰੇਸ਼ਨ ਹੈ ਸਕਿਨ ਦੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅੱਜ ਦੇ ਦੌਰ ਦੇ ਵਿੱਚ ਜਿਹੜੇ ਅਸੀਂ ਕੈਮੀਕਲ ਲਗਾ ਰਹੇ ਹਾਂ, ਅਸੀਂ ਕਾਸਮੈਟਿਕ ਦਾ ਯੂਜ਼ ਕਰ ਰਹੇ ਹਾਂ, ਇਹ ਸਾਰੇ ਕਾਸਮੈਟਿਕ ਜਿਹੜਾ ਸਾਡਾ ਇਫੈਕਟ ਕਰ ਰਿਹਾ, ਚਿਹਰੇ ਨੂੰ ਇਫੈਕਟ ਕਰ ਰਿਹਾ। ਠੀਕ ਹੈ ਜੀ। ਜਿਹੜਾ ਇਹ ਵਾਲੀਆਂ ਚੀਜ਼ਾਂ ਆਪਾਂ ਰੱਖੀਆਂ ਨੇ, ਜਿਹਦੀ ਤੁਸੀਂ ਗੱਲ ਕੀਤੀ ਹੈ ਵੀ ਇਹ ਉਸ ਚੀਜ਼ ਨੂੰ ਮਤਲਬ ਇਫੈਕਟ ਦਊਗਾ, ਇਹਦੇ ਵਿੱਚ ਆਪਾਂ ਨੇ ਸਾਰੀਆਂ ਚੀਜ਼ਾਂ ਕੁਦਰਤੀ ਨੇ, ਆਪਾਂ ਸਾਰੇ ਜਾਣਦੇ ਹਾਂ। ਜਿਸ ਤਰ੍ਹਾਂ ਇਹ ਮੁਲਤਾਨੀ ਮਿੱਟੀ ਹੈ, ਇਹ ਬਾਹਰਲੇ ਜੌਂ ਦਾ ਆਟਾ ਹੋ ਗਿਆ, ਆਹ ਬੇਸਨ ਹੋ ਗਿਆ, ਇਹ ਹੋ ਗਈ ਪੀਲੀ ਸਰੋਂ ਜਿਹੜੀ ਹੁੰਦੀ ਹੈ ਉਹਦੀ ਖਲ, ਉਹਦਾ ਪਾਊਡਰ ਹੈ ਇਹ, ਠੀਕ ਹੈ ਜੀ।
ਠੀਕ ਹੈ,
ਇਹ ਹੋ ਗਈ ਆਪਣੀ ਹਿਮਾਲਿਅਨ ਹਲਦੀ। ਇਹ ਸਾਰੀਆਂ ਚੀਜ਼ਾਂ ਕੁਦਰਤੀ ਨੇ। ਆਪਾਂ ਇਹਦਾ ਜਿਹੜਾ ਫੇਸ ਪੈਕ ਬਣਾਉਣਾ ਉਹ ਬਣਾਉਣਾ ਆਪਣੇ ਗੁਲਾਬ ਜਲ ਦੇ ਵਿੱਚ, ਇਹ ਇੱਕ ਤਰ੍ਹਾਂ ਦੀ ਪੇਸਟ ਬਣ ਜਾਊਗੀ।
ਠੀਕ ਹੈ। ਪਰ ਡਾਕਟਰ ਸਾਹਿਬ ਮਾਫ ਕਰਨਾ, ਮੈਂ ਤੁਹਾਨੂੰ ਵਿੱਚੋਂ ਰੋਕ ਰਿਹਾ। ਮੈਂ ਇਹ ਪੁੱਛ ਰਿਹਾ ਸੀ ਕਿ ਅਗਰ ਅਸੀਂ ਕਹਿ ਰਹੇ ਹਾਂ ਕਿ ਇਹਨਾਂ ਕੈਮੀਕਲਾਂ ਦੇ, ਕਰੀਮਾਂ ਦੇ, ਸਨ ਕਰੀਮਾਂ ਦੇ, ਜਾਂ ਫਿਰ ਜਿਹੜੇ ਅਸੀਂ ਰੋਜ਼ਾਨਾ ਕੋਈ ਚੀਜ਼ ਆਪਣੇ ਸੁਹੱਪਣ ਨੂੰ ਵਧਾਉਣ ਵਾਸਤੇ ਇਸਤੇਮਾਲ ਕਰਦੇ ਹਾਂ, ਤੇ ਉਹ ਨਹੀਂ ਕਰਨੇ ਚਾਹੀਦੇ, ਪਰ ਸਾਨੂੰ ਰਿਪਲੇਸਮੈਂਟ ਤਾਂ ਦੇਣੀ ਪਊਗੀ ਨਾ ਜੀ।
ਬਿਲਕੁਲ, ਇਹ ਇੱਕ ਰਿਪਲੇਸਮੈਂਟ ਹੀ ਹੈ ਆਪਣੇ ਕੋਲੇ।
ਇਹ ਰਿਪਲੇਸਮੈਂਟ ਹੈਗੀ?
ਸਾਰੀ ਰਿਪਲੇਸਮੈਂਟ ਹੈ, ਠੀਕ ਹੈ ਨਾ। ਕੱਲੀ ਕੱਲੀ ਚੀਜ਼ ਦਾ ਜੇ ਤੁਹਾਨੂੰ ਮੈਂ ਇਹਦਾ ਗੁਣ ਦੱਸਾਂ, ਕੱਲੀ ਕੱਲੀ ਚੀਜ਼ ਦੇ ਮਤਲਬ ਬਹੁਤ ਜ਼ਿਆਦਾ ਗੁਣ ਨੇ। ਜਿਸ ਤਰ੍ਹਾਂ ਆਪਾਂ ਮੁਲਤਾਨੀ ਮਿੱਟੀ ਦੀ ਗੱਲ ਕਰ ਲਈਏ, ਮੁਲਤਾਨੀ ਮਿੱਟੀ ਦਾ ਹੀ ਦੇਖੋ ਇਹਦੀ ਖੂਬਸੂਰਤੀ ਕੀ ਹੈ। ਜੇ ਕਿਸੇ ਦੀ ਆਇਲੀ ਸਕਿਨ ਹੈ, ਉਹ ਆਇਲ ਨੂੰ ਚੱਕੂਗੀ। ਜੇ ਕਿਸੇ ਦੀ ਡੀਹਾਈਡਰੇਟਡ ਸਕਿਨ ਹੈ, ਉੱਥੇ ਆਇਲ ਦਊ, ਮਤਲਬ ਕਿ ਉੱਥੇ ਹਾਈਡਰੇਸ਼ਨ ਪ੍ਰੋਵਾਈਡ ਕਰੂਗੀ, ਇਹ ਹਾਈਡਰੇਸ਼ਨ ਦਿੰਦੀ।
ਬਣਦੀ ਕਿਵੇਂ ਜੀ ਮੁਲਤਾਨੀ ਮਿੱਟੀ?
ਮੁਲਤਾਨੀ ਮਿੱਟੀ ਤਾਂ ਇੱਕ ਆਪਣੀ ਮਿੱਟੀ ਹੈ, ਜਿਸ ਤਰ੍ਹਾਂ ਆਪਾਂ ਇਹ ਤਾਂ ਮੁਲਤਾਨ ਦੇ ਨਾਮ ਤੋਂ ਇਹਦਾ ਨਾਮ ਪਿਆ ਹੋਇਆ, ਠੀਕ ਹੈ ਨਾ। ਇਹ ਇੱਕ ਮਤਲਬ ਜਿਹਨੂੰ ਆਪਾਂ ਕਹਿ ਦਈਏ ਚੀਕਨੀ ਮਿੱਟੀ ਹੈ, ਉਹਦਾ ਇੱਕ ਮਤਲਬ ਕਿ ਉਹਨੂੰ ਪਾਊਡਰ ਕਰਕੇ ਉਹਨੂੰ ਬਣਾ ਲਿਆ ਜਾਂਦਾ ਮੁਲਤਾਨੀ ਮਿੱਟੀ ਦੇ ਨਾਮ ਤੇ।
ਨਿਕਲਦੀ ਜ਼ਮੀਨ ਚੋਂ ਹੀ ਹੈ?
ਜ਼ਮੀਨ ਚੋਂ ਨਿਕਲਦੀ ਹੈ ਇਹ, ਠੀਕ ਹੈ ਜੀ। ਕਿਉਂਕਿ ਮਿੱਟੀ ਕਿਸ ਤਰ੍ਹਾਂ ਦੀ ਚੀਜ਼ ਹੈ ਕਿ ਜਿਹੜੀ ਆਪਣੀ ਆਪਣੀ ਸਕਿਨ ਨੂੰ ਬੈਲੈਂਸ ਕਰਦੀ ਹੈ, ਠੀਕ ਹੈ ਜੀ। ਫੇਰ ਆ ਗਿਆ ਆਪਣੇ ਆਹ ਜੌਂ ਦਾ ਆਟਾ, ਸਾਰੇ ਜਾਣਦੇ, ਜਿਸ ਤਰ੍ਹਾਂ ਕਣਕ ਹੈ, ਜੌਂ ਵੀ ਇੱਕ ਅਨਾਜ ਹੈ, ਇਹਨੂੰ ਪਾਊਡਰ ਕਰਕੇ ਆਟਾ ਹੈ। ਇਹ ਜਿਹੜੀ ਡੈੱਡ ਸਕਿਨ ਹੈ, ਡੈੱਡ ਸਕਿਨ ਨੂੰ ਸਾਰੇ ਨੂੰ ਚੱਕ ਦਿੰਦਾ। ਫਿਰ ਜਿਹੜਾ ਇਹਦੇ ਵਿੱਚ ਜਿਹੜੀ ਸਕਿਨ ਆਇਲੀ ਹੈ ਜ਼ਿਆਦਾ, ਉਹ ਆਇਲ ਨੂੰ ਚੱਕ ਦਿੰਦਾ, ਇਹ ਡੀਟੌਕਸੀਫਿਕੇਸ਼ਨ ਕਰਦਾ ਸਕਿਨ ਦੀ ਇਹ। ਫਿਰ ਆਪਣਾ ਬੇਸਨ, ਬੇਸਨ ਵੀ ਸੇਮ ਇਹੀ ਚੀਜ਼ ਹੈ, ਜਿਹੜੀ ਆਪਣੀ ਸਕਿਨ ਦੀ ਟੋਨ ਹੈ ਉਹਨੂੰ ਇਹ ਇੰਪਰੂਵ ਕਰਦਾ, ਟੋਨ ਨੂੰ ਇੰਪਰੂਵ ਕਰਦਾ, ਬਿਲਕੁਲ, ਕਲਰ ਕੰਪਲੈਕਸ਼ਨ ਨੂੰ ਇੰਪਰੂਵ ਕਰਦਾ।
ਜਿਹੜੀ ਨੈਚੁਰਲੀ ਟੋਨ ਹੈਗੀ ਹੈ।
ਜਿਨ੍ਹਾਂ ਦੇ ਡਾਰਕ ਸਪੌਟ ਨੇ ਜਾਂ ਏਜ ਸਪੌਟ ਕਹਿ ਦਿੰਦੇ ਆ, ਉਮਰ ਦੇ ਨਾਲ ਨਾਲ ਆਪਣੇ ਕੋਲੇ ਨਾ ਸਕਿਨ ਦੇ ਉੱਪਰ ਜਿਹੜਾ ਇਹ ਬਰਾਊਨ ਬਰਾਊਨ ਰੈਸ਼ ਜੇ ਬਣਨੇ ਸ਼ੁਰੂ ਹੋ ਜਾਂਦੇ ਨੇ, ਉਹਦੇ ਲਈ ਹੈ। ਜਿਹੜੀ ਤੁਸੀਂ ਛਾਈਆਂ ਦੀ ਗੱਲ ਕੀਤੀ ਹੈ, ਉਹਦੇ ਲਈ ਇਹ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਇਹ ਡੀਪਿਗਮੈਂਟੇਸ਼ਨ ਨੂੰ ਬਿਲਕੁਲ ਸਾਫ਼ ਕਰ ਦਿੰਦਾ। ਫਿਰ ਆ ਗਿਆ ਆਪਣਾ ਇਹ ਜਿਹੜੀ ਪੀਲੀ ਸਰੋਂ ਹੈ, ਜਦੋਂ ਇਹਨੂੰ ਆਪਾਂ ਲੱਕੜ ਦੇ ਕੋਲੂ ਨਾਲ ਇਹਦੇ ਚੋਂ ਤੇਲ ਐਕਸਟ੍ਰੈਕਟ ਕਰ ਲੈਂਦੇ ਹਾਂ, ਉਸ ਤੋਂ ਬਾਅਦ ਜਿਹੜਾ ਪਿੱਛੇ ਮੈਟਰ ਬਚਦਾ ਉਹਨੂੰ ਆਪਾਂ ਖਲ ਕਹਿ ਦਿੰਦੇ ਹਾਂ, ਪੀਲੀ ਸਰੋਂ ਦੀ ਖਲ ਹੈ ਇਹ, ਠੀਕ ਹੈ ਨਾ। ਇਹਨੂੰ ਪਾਊਡਰ ਕੀਤਾ ਹੋਇਆ, ਇਹ ਸਭ ਤੋਂ ਵਧੀਆ ਫੇਸ ਪੈਕ ਹੈ, ਠੀਕ ਹੈ ਜੀ। ਇਹਦੇ ਜੀ।
ਸਾਨੂੰ ਪਹਿਲੀ ਵਾਰ ਪਤਾ ਲੱਗਿਆ
ਇਹਦੇ ਵਿੱਚ ਆਇਲ ਹੁੰਦਾ, ਜਿਨ੍ਹਾਂ ਦੀ ਸਕਿਨ ਬਹੁਤ ਜ਼ਿਆਦਾ ਡਰਾਈ ਰਹਿੰਦੀ ਹੈ, ਖੁਸ਼ਕੀ ਰਹਿੰਦੀ ਹੈ, ਡਰਮੇਟਾਈਟਸ ਹੈ ਜਾਂ ਐਕਨੀ ਦੇ ਵਿੱਚ ਵੀ ਆਇਲ ਪ੍ਰੋਡਕਸ਼ਨ ਹੁੰਦੀ ਹੈ, ਉਹ ਜਿਹੜੇ ਗਲੈਂਡ ਨੇ ਉੱਪਰੋਂ ਬੰਦ ਹੋ ਜਾਂਦੇ ਨੇ, ਸਿਬੇਸੀਅਸ ਗਲੈਂਡ ਬੰਦ ਹੋ ਜਾਂਦੇ ਨੇ, ਉਹਦੇ ਵਿੱਚ ਵੀ ਇਹਦਾ ਬਹੁਤ ਹੀ ਅੱਛਾ ਰੋਲ ਹੈ। ਜਿਹੜੀ ਐਕਨੀ ਦੀ ਪ੍ਰੋਬਲਮ ਹੈ, ਟੀਨ ਏਜ ਦੇ ਵਿੱਚ ਆਮ ਹੁੰਦੀ ਹੈ, ਬੱਚੀਆਂ ਦੇ ਵਿੱਚ, ਮੁੰਡਿਆਂ ਦੇ ਵਿੱਚ ਵੀ ਹੈ, ਕੁੜੀਆਂ ਦੇ ਵਿੱਚ ਥੋੜ੍ਹੀ ਜ਼ਿਆਦਾ ਹੁੰਦੀ ਹੈ, ਲੜਕਿਆਂ ਦੇ ਵਿੱਚ ਵੀ ਇਹ ਹੈ ਪ੍ਰੋਬਲਮ। ਫਿਰ ਆ ਗਈ ਹਲਦੀ। ਹਲਦੀ ਨੂੰ ਆਪਾਂ ਸਾਰੇ ਹੀ ਜਾਣਦੇ ਹਾਂ, ਇਹ ਬਹੁਤ ਹੀ ਕਾਂਤੀਵਾਨ, ਕਾਂਤੀਵਾਨ ਮਤਲਬ ਕਿ ਇਹ ਕਾਂਤੀ ਦੇਣ ਵਾਲੀ ਹੈ ਇਹਨੂੰ, ਗਲੋ ਨੂੰ, ਠੀਕ ਹੈ ਨਾ। ਇਹਨੂੰ ਅਸੀਂ ਕਾਂਤੀਵਾਨ ਕਹਿੰਦੇ ਹਾਂ ayurveda ਦੇ ਵਿੱਚ।
ਡਾਕਟਰ ਸਾਹਿਬ, ਮਾਫ ਕਰਨਾ ਮੈਂ ਵਿੱਚੋਂ ਰੋਕ ਰਿਹਾ ਤੁਹਾਨੂੰ, ਤੁਹਾਡੀਆਂ ਵੀ ਗੱਲਾਂ ਹਰ ਵੇਲੇ ਲਾਲ ਰਹਿੰਦੀਆਂ ਨੇ, ਤੇ ਫਿਰ ਇਹੀ ਤੁਸੀਂ ਫੇਸ ਪੈਕ ਯੂਜ਼ ਕਰਦੇ ਹੋ?
ਫਰੂਕੀ ਸਾਹਿਬ, ਇੰਨਾ ਟਾਈਮ ਨਹੀਂ ਹੈ। ਇਹ ਜਿਹੜਾ ਇਹ ਜਿਸ ਤਰ੍ਹਾਂ ਸਿਸਟਮ ਹੈ, ਇਹ ਅੱਜ ਦੀਆਂ ਆਪਣੀਆਂ ਭੈਣਾਂ ਜ਼ਿਆਦਾ ਟੈਨਸ਼ਨ ਲੈਂਦੀਆਂ ਨੇ ਇਹ ਚੀਜ਼ ਨੂੰ, ਆਪਣੇ ਕੋਲ ਕਿੱਥੇ ਇੰਨਾ ਟਾਈਮ ਹੈ, ਠੀਕ ਹੈ।
ਤੁਸੀਂ ਤੁਹਾਡੀਆਂ ਗੱਲਾਂ ਲਾਲ ਲਾਲ ਗੱਲਾਂ ਦਾ ਕੀ ਰਾਜ਼ ਹੈ?
ਮੇਰੀ ਡਾਈਟ ਬਹੁਤ ਅੱਛੀ ਹੈ। ਦੇਖੋ, ਪ੍ਰੋਪਰ ਮੈਂ ਮਿਲਕ ਐਂਡ ਮਿਲਕ ਪ੍ਰੋਟੀਨ ਮੇਰਾ ਬਹੁਤ ਹੀ ਮਿਨੀਮਮ ਹੈ, ਬਹੁਤ ਘੱਟ ਹੈ, ਠੀਕ ਹੈ ਨਾ। ਕੋਈ ਫਾਸਟ ਫੂਡ ਵਗੈਰਾ, ਨਾਨ ਵੈਜ ਮੈਂ ਨਹੀਂ ਖਾਂਦਾ ਜ਼ਿਆਦਾ। ਫਰੂਟ, ਸਲਾਦ, ਮਿਲਟ ਤੇ ਥੋੜਾ ਬਹੁਤ ਦੇਸੀ ਘੀ ਉਹਦੇ ਵਿੱਚ, ਬਸ ਇੰਨੀ ਕੁ ਮੇਰੀ ਡਾਈਟ ਹੈ, ਠੀਕ ਹੈ ਜੀ। ਇਸ ਤੋਂ ਇਲਾਵਾ ਮੈਂ ਕੁਝ ਨਹੀਂ ਲੈਂਦਾ ਜ਼ਿਆਦਾ। ਜਿਹੜੀ ਫਾਸਟ ਫੂਡ ਜਾਂ ਜਿੰਨੇ ਆਪਾਂ ਕੈਮੀਕਲ ਲਗਾਉਣੇ ਆ, ਸਕਿਨ ਫੇਰ ਖਰਾਬ ਹੁੰਦੀ ਹੈ, ਅਦਰਵਾਈਜ਼ ਤੁਹਾਡੀ ਸਕਿਨ ਨਹੀਂ ਖਰਾਬ ਹੁੰਦੀ, ਇਹ ਗਲੋ ਹੀ ਕਰੂਗੀ। ਸਾਡੀਆਂ ਭੈਣਾਂ ਜਿਹੜੀਆਂ ਕਿ ਇਹ ਸੋਚਦੀਆਂ ਨੇ ਕਿ ਆਪਾਂ ਨਹੀਂ ਲਗਾਵਾਂਗੇ ਤਾਂ ਕੀ ਹੋਊਗਾ ਸਕਿਨ ਨੂੰ, ਇਹ ਉਹਨਾਂ ਲਈ ਬੈਸਟ ਰੈਸਪੀ ਹੈ, ਠੀਕ ਹੈ ਨਾ? ਇੱਕ ਫੇਸ ਲਈ ਬੈਸਟ ਫੇਸ ਪੈਕ ਹੈ, ਠੀਕ ਹੈ ਜੀ। ਮੈਂ ਤਾਂ ਕਦੇ ਕੁਝ ਲਗਾਇਆ ਨਹੀਂ ਵੈਸੇ।
ਠੀਕ ਹੈ ਜੀ, ਜੀ ਜੀ ਤੇ ਫਿਰ ਜਿਨ੍ਹਾਂ ਨੇ ਲਗਾਇਆ ਹੈ ਤੇ ਫਿਰ ਉਹਨਾਂ ਤੋਂ ਤੁਹਾਨੂੰ ਕੀ ਰਿਜ਼ਲਟ ਮਿਲਿਆ, ਸਾਨੂੰ ਹੁਣ ਇਹ ਦੱਸ ਦਿਓ।
ਜੀ।
ਚਲੋ ਤੁਸੀਂ ਤਾਂ ਕਹਿ ਰਹੇ ਹੋ ਵੀ ਤੁਸੀਂ ਤੁਹਾਡਾ ਨੈਚੁਰਲ ਸਾਰੀਆਂ ਚੀਜ਼ਾਂ, ਇਹ ਵੀ ਨੈਚੁਰਲ ਹੈ, ਤੇ ਫਿਰ ਜਿਨ੍ਹਾਂ ਨੂੰ ਤੁਸੀਂ ਰਿਕਮੈਂਡ ਕੀਤਾ ਉਹਨਾਂ ਦਾ ਕੀ ਮਤਲਬ ਰਿਜ਼ਲਟ ਆਇਆ?
ਜਿਨ੍ਹਾਂ ਨੂੰ ਰਿਕਮੈਂਡ ਕੀਤਾ ਹੈ, ਖਾਸ ਕਰਕੇ ਐਕਨੀ ਵਾਲੇ, ਜਿਨ੍ਹਾਂ ਦੇ ਉਹ ਆਪਣੇ ਇੱਕ ਜਿਸ ਤਰ੍ਹਾਂ ਆਪਾਂ ਕਹਿ ਦਈਏ ਨਾ ਬ੍ਰਿਸਟਲ ਟਾਈਪ ਹੁੰਦੇ ਨੇ, ਠੀਕ ਹੈ ਜੀ, ਐਕਨੀ ਦੇ ਵਿੱਚ ਇਹਦਾ ਬਹੁਤ ਅੱਛਾ ਰਿਜ਼ਲਟ ਹੈ, ਸਾਫ਼ ਕਰ ਦਿੰਦਾ ਬਿਲਕੁਲ ਗਲੈਂਡ ਨੂੰ। ਫਿਰ ਇਸ ਤੋਂ ਬਾਅਦ ਡਰਮੇਟਾਈਟਸ, ਜਿਨ੍ਹਾਂ ਦੀ ਸਕਿਨ ਈਚੀ ਜੀ ਰਹਿੰਦੀ ਹੈ, ਡਰਾਈ ਸਕਿਨ ਰਹਿੰਦੀ ਹੈ, ਉਹਦੇ ਵਿੱਚ ਬਹੁਤ ਅੱਛਾ ਰੋਲ ਹੈ। ਡਾਰਕ ਸਪੌਟ ਨੇ ਜਿਨ੍ਹਾਂ ਦੇ ਵਿੱਚ, ਏਜ ਰਿਲੇਟਡ ਏਜ ਸਪੌਟ ਨੇ, ਇੱਕ ਏਜ ਸਪੌਟ ਹੁੰਦੇ ਨੇ, ਉਹਦੇ ਵਿੱਚ ਬਹੁਤ ਅੱਛਾ ਇਹਦਾ ਰੋਲ ਹੈ। ਫਿਰ ਇਸ ਤੋਂ ਇਲਾਵਾ ਅਗਰ ਆਪਾਂ ਗੱਲ ਕਰੀਏ ਐਗਜ਼ੀਮਾ ਦੇ ਵਿੱਚ ਇਹਦਾ ਬਹੁਤ ਅੱਛਾ ਰੋਲ ਹੈ, ਠੀਕ ਹੈ ਜੀ। ਜਾਂ ਮਲਾਜ਼ਮਾ ਜਿਹਦੀ ਤੁਸੀਂ ਗੱਲ ਕੀਤੀ, ਛਾਈਆਂ, ਠੀਕ ਹੈ ਨਾ, ਛਾਈਆਂ ਜਿਹੜੀ ਗਰਭ ਅਵਸਥਾ ਦੇ ਦੌਰਾਨ ਛਾਈਆਂ ਜੇ ਬਣ ਜਾਂਦੀਆਂ ਨੇ ਫੀਮੇਲ 'ਚ, ਕਿਉਂਕਿ ਹਾਰਮੋਨਲ ਇੰਬੈਲੈਂਸ ਹੁੰਦਾ ਹੈ। ਹਾਰਮੋਨਲ ਇੰਬੈਲੈਂਸ ਹੋਣ ਨਾਲ ਕੀ ਹੈ ਕਿ ਆਪਣੀ ਜਿਹੜੀ ਸਕਿਨ ਹੈ ਬਰਾਊਨ ਬਰਾਊਨ ਜੀ ਹੋਣ ਲੱਗ ਜਾਂਦੀ ਹੈ, ਉਹਦੇ ਵਿੱਚ ਤਾਂ ਇਹ ਇੱਕ ਬਹੁਤ ਹੀ ਰਾਮਬਾਣ ਫੇਸ ਪੈਕ ਹੈ। ਮਤਲਬ ਜਿੰਨੀਆਂ ਵੀ ਫੇਸ਼ੀਅਲ ਪ੍ਰੋਬਲਮ ਨੇ, ਠੀਕ ਹੈ ਜੀ, ਉਹਦੇ ਵਿੱਚ ਬਹੁਤ ਅੱਛੀ ਚੀਜ਼ ਹੈ। ਬਸ ਇਹ ਹੈ, ਇਹ ਧਿਆਨ ਰੱਖਣਾ ਕਿ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਇਹਨੂੰ ਆਪਾਂ ਮਿਕਸ ਕਰਾਂਗੇ ਗੁਲਾਬ ਜਲ ਦੇ ਨਾਲ। ਜਿਨ੍ਹਾਂ ਦਾ ਸਕਿਨ ਡਰਾਈ ਹੈ ਉਹਨਾਂ ਲਈ ਤਾਂ ਇਹ ਸਾਰੀਆਂ ਚੀਜ਼ਾਂ ਸਫੀਸ਼ੀਐਂਟ ਨੇ। ਜਿਨ੍ਹਾਂ ਦੀ ਸਕਿਨ ਜ਼ਿਆਦਾ ਉਹ ਹੈ, ਠੀਕ ਹੈ ਨਾ, ਆਇਲੀ ਹੈ, ਉਹਦੇ ਵਿੱਚ ਆਪਾਂ ਨੇ ਆਇਲ ਨਹੀਂ ਪਾਉਣਾ। ਡਰਾਈ ਸਕਿਨ ਵਾਲਿਆਂ ਦੇ ਵਿੱਚ ਇਹਦੇ ਵਿੱਚ ਆਪਾਂ ਆਇਲ ਐਡ ਕਰ ਸਕਦੇ ਹਾਂ। ਉਹਦੇ ਵਿੱਚ ਆਇਲੀ ਸਕਿਨ ਵਾਲਿਆਂ 'ਚ ਸੇਮ ਇਹੀ ਉਹ ਰਹਿਣ ਵਾਲਾ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਮਾਮਲਾ ਹੁੰਦਾ, ਪ੍ਰਾਈਵੇਟ ਪਾਰਟ ਦੇ ਨੇੜੇ ਤੇੜੇ ਹੋ ਗਿਆ, ਸਾਡੀਆਂ ਕੂਹਣੀਆਂ ਹੋ ਗਈਆਂ, ਸਾਡੇ ਗੋਡੇ ਹੋ ਗਏ, ਸਾਡੇ ਗਰਦਨ ਦੇ ਪਿਛਲਾ ਪਾਸਾ ਹੋ ਗਿਆ, ਤੇ ਜਿੱਥੇ ਕਈ ਵਾਰ ਕਾਲਾ ਕਾਲੇ ਜਿਹੇ ਚਮੜੀ ਜਿਹੀ ਹੋ ਜਾਂਦੀ ਹੈ, ਡੈੱਡ ਸਕਿਨ ਹੋ ਜਾਂਦੀ ਹੈ, ਬੜਾ ਕੁਛ ਰਗੜਦੇ ਅੱਜ ਕੱਲ੍ਹ, ਬੜਾ ਕੁਛ ਚੱਲਦਾ। ਕੋਈ ਕਹਿੰਦਾ ਜੀ ਕੋਲਗੇਟ 'ਚ ਇਹ ਪਾ ਲਓ, ਕੋਈ ਕਹਿੰਦਾ ਜੀ ਬੇਸਣ 'ਚ ਨਿੰਬੂ ਪਾ ਲਓ, ਕੋਈ ਕਹਿੰਦਾ ਜੀ ਟਮਾਟਰ 'ਚ ਨਿੰਬੂ ਪਾ ਕੇ ਦਹੀਂ ਪਾ ਕੇ ਕਰ ਲਓ। ਹੁਣ ਇਹ ਦੱਸੋ ਉਹਦੇ 'ਤੇ ਕਿੰਨਾ ਕੰਮ ਕਰੇਗਾ ਜਿਹੜੇ ਬਿਲਕੁਲ ਡਾਰਕ ਹੋ ਚੁੱਕੀ ਸਕਿਨ ਹੈ ਸਾਡੀ, ਔਰ ਕਿੰਨੀ ਵਾਰ ਇਸਤੇਮਾਲ ਕਰਕੇ ਉਹ ਸਾਡੇ ਚਿਹਰੇ ਦੇ ਨਾਲ ਦੀ ਹੋ ਜਾਏਗੀ?
ਇਹਨੂੰ ਅਸੀਂ ayurveda 'ਚ ਕਹਿੰਦੇ ਉਬਟਨ। ਉਬਟਨ ਦਾ ਬਹੁਤ ਹੀ ਅੱਛਾ ਰੋਲ ਦੱਸਿਆ ਗਿਆ ਹੈ ਬਾਡੀ ਦੀ ਆਪਣੀ ਸਕਿਨ ਦੀ ਸਰਕੂਲੇਸ਼ਨ ਨੂੰ ਵਧਾਉਣ ਲਈ, ਉਹਨੂੰ ਨਿਖਾਰਨ ਲਈ, ਉਹਨੂੰ ਕਾਂਤੀਵਾਨ ਬਣਾਉਣ ਲਈ, ਉਹਨੂੰ ਚਮਕੀਲਾ ਬਣਾਉਣ ਲਈ, ਮਤਲਬ ਉਹਨੂੰ ਮੁਲਾਇਮ ਬਣਾਉਣ ਲਈ, ਠੀਕ ਹੈ ਨਾ। ਇਹਨੂੰ ਉਬਟਨ ਕਹਿੰਦੇ ਆ ਅਸੀਂ। ਆਚਾਰਿਆਂ ਨੇ ਇਹਦਾ ਜਿਹੜਾ ਉਲੇਖ ਕੀਤਾ ਇਹਨੂੰ ਉਬਟਨ ਦੇ ਅੰਡਰ ਕੀਤਾ। ਉਬਟਨ ਮਤਲਬ ਕਿ ਲੇਪ। ਲੇਪ ਇਹ ਫੇਸ ਦੇ ਹੀ ਨਹੀਂ, ਤੁਸੀਂ ਅਗਰ ਪੂਰੀ ਬਾਡੀ ਤੇ ਵੀ ਲਗਾਉਣਾ ਚਾਹੁੰਦੇ ਹੋ, ਚੰਗੀ ਤਰ੍ਹਾਂ ਲਗਾ ਕੇ ਅੱਛੀ ਤਰੀਕੇ ਨਾਲ ਮਸਾਜ ਕਰ ਲਓ, ਠੀਕ ਹੈ ਨਾ। ਉਹਦੇ ਨਾਲ ਤੁਹਾਡੀ ਸਰਕੂਲੇਸ਼ਨ ਸਕਿਨ ਦੀ ਤੇ ਸਕਿਨ ਦਾ ਕਲਰ, ਸਕਿਨ ਦੇ ਜਿਹੜੇ ਰੋਮ ਕੂਪ ਹੁੰਦੇ ਨੇ, ਆਪਣੇ ਰੋਮ ਹੁੰਦੇ ਨੇ ਬਾਲਾਂ ਦੇ, ਜਿੱਥੇ ਬਾਲ ਨਿਕਲਦਾ ਰੋਮ ਹੁੰਦੇ ਨੇ, ਉਹਦੇ ਵਿੱਚ ਜਿਹੜੀ ਜਮ੍ਹਾਂ ਗੰਦਗੀ ਹੈ, ਵੇਸਟ ਪ੍ਰੋਡਕਟ ਨੇ, ਉਹਨੂੰ ਸਾਫ਼ ਕਰੋ, ਠੀਕ ਹੈ ਜੀ। ਤੁਹਾਡੇ ਜਿੰਨੀਆਂ ਵੀ ਸਕਿਨ ਦੀਆਂ ਪ੍ਰੋਬਲਮ ਨੇ ਉਹ ਸਾਰੀਆਂ ਠੀਕ ਹੋ ਜਾਣਗੀਆਂ। ਖਾਸ ਕਰਕੇ ਜਿਹੜੀ ਤੁਸੀਂ ਡੀਪਿਗਮੈਂਟੇਸ਼ਨ ਦੀ ਗੱਲ ਕੀਤੀ ਹੈ ਵੀ ਸਾਡੇ ਲੋਅਰ ਐਬਡੋਮਿਨ ਦੇ ਉੱਪਰ, ਬੈਕ ਦੇ ਉੱਪਰ, ਕਈਆਂ ਦੇ ਗਰਦਨ ਦੇ ਪਿੱਛੇ, ਜਿਨ੍ਹਾਂ ਦੀ ਗਰਦਨ ਬਹੁਤ ਜ਼ਿਆਦਾ ਮਤਲਬ ਹੁੰਦੀ ਹੈ।
ਕਈ ਵਾਰ ਪਤਾ ਲੱਗਦਾ ਜੀ ਮੂੰਹ ਬਿਲਕੁਲ ਧੋਤਾ ਹੋਇਆ, ਸਾਫ਼ ਸੁਥਰਾ, ਪਿੱਛੋਂ ਦੇਖੋ ਉਹ ਬੜਾ ਸ਼ਰਮਿੰਦਗੀ ਵਾਲਾ ਕਈ ਵਾਰ ਮਾਹੌਲ ਹੁੰਦਾ ਵੀ ਗਰਦਨ ਕਾਲੀ ਪਈ ਹੈ।
ਬਿਲਕੁਲ, ਉਹਨਾਂ ਉਹ ਸਾਰੀਆਂ ਪ੍ਰੋਬਲਮ ਦੇ ਵਿੱਚ ਜਿਹੜੀ ਇਹ ਹੈ, ਇਹਨੂੰ ਅਸੀਂ ਉਬਟਨ ਕਹਿੰਦੇ ਹਾਂ, ਲੇਪ ਬਹੁਤ ਅੱਛਾ ਕੰਮ ਕਰੂਗਾ। ਫੇਸ ਪੈਕ ਜਿਹੜਾ ਸਾਡਾ ਹੈ ਇਹ ਬਹੁਤ ਅੱਛਾ ਕੰਮ ਕਰਦਾ ਉਹਦੇ 'ਚ।
ਇੱਕ ਜਿਹੜੀ ਸਕਿਨ ਦੀ ਜਿਹੜੀ health ਹੈ, ਜਿਹੜੀ ਸਕਿਨ ਦੀ ਟੋਨ ਹੈ, ਉਹਦੀ ਇਲਾਸਟੀਸਿਟੀ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਰਿੰਕਲ ਪੈਣ ਲੱਗ ਜਾਂਦੀਆਂ ਨੇ, ਉਹਦੇ ਵਿੱਚ ਵੀ ਇਹਦਾ ਬਹੁਤ ਅੱਛਾ ਰੋਲ ਹੈ, ਕਿਉਂਕਿ ਇਹ ਜਿਹੜਾ ਆਪਣਾ ਸਰ੍ਹੋਂ ਹੈ ਨਾ, ਇਹ ਜਿਹੜਾ ਕੋਲੇਜਨ ਪ੍ਰੋਟੀਨ ਹੁੰਦਾ ਆਪਣੀ ਸਕਿਨ ਦੇ ਨੀਚੇ, ਜਿਹਦੇ ਕਰਕੇ ਰਿੰਕਲਸ ਪੈਣ ਲੱਗ ਜਾਂਦੀਆਂ ਨੇ ਆਪਣੀ ਸਕਿਨ ਦੇ, ਠੀਕ ਹੈ, ਉਹਨੂੰ ਇਹ ਉਹਦੀ ਸਿੰਥੇਸਿਸ ਨੂੰ ਇਹ ਵਧਾਉਂਦਾ, ਉਹਦੀ ਪ੍ਰੋਡਕਸ਼ਨ ਨੂੰ ਇਹ ਵਧਾਉਂਦਾ, ਠੀਕ ਹੈ ਜੀ।
ਜੀ ਜੀ
ਇਹ ਸਾਰੀਆਂ ਚੀਜ਼ਾਂ ਉਹ ਨੇ ਜਿਹੜੀਆਂ ਕੁਦਰਤੀ ਨੇ, ਬਹੁਤ ਸੌਖੇ ਤਰੀਕੇ ਨਾਲ ਇਹਨੂੰ ਆਪਾਂ ਡੀਪਿਗਮੈਂਟੇਸ਼ਨ ਨੂੰ ਆਪਾਂ ਖਤਮ ਕਰ ਸਕਦੇ ਹਾਂ ਇਹਦੇ ਨਾਲ।
ਜੀ ਜੀ ਜੀ। ਤੇ ਫਿਰ ਇੱਕ ਹੋਰ ਮਸਲਾ ਹੈ ਜੀ। ਮਸਲਾ ਇਹ ਹੁੰਦਾ ਹੈ ਕਿ ਬਹੁਤ ਵਾਰ ਅਸੀਂ ਇੰਨਾ ਜ਼ਿਆਦਾ ਕਿਸੇ ਇੱਕ ਕੈਮੀਕਲ ਦਾ ਜਾਂ ਇੱਕ ਕਿਸੇ ਕਰੀਮ ਦਾ ਜਾਂ ਇੱਕ ਕਿਸੇ ਅਸੀਂ ਕਹਿ ਲਈਏ ਕਿ ਅੱਜ ਕੱਲ੍ਹ ਤਾਂ 3D 5D ਵਾਲੇ ਜਿਹੜੇ ਫੇਸ ਪੈਕ ਆਉਂਦੇ ਨੇ, ਉਹਨਾਂ ਨਾਲ ਜਿਹੜੀ ਕਈ ਵਾਰ ਇਨਫੈਕਸ਼ਨ ਹੋ ਜਾਂਦੀ ਹੈ ਜੀ ਚਿਹਰੇ 'ਤੇ, ਫਿੰਸੀਆਂ ਹੋ ਗਈਆਂ, ਧੱਫੜ ਹੋ ਗਏ, ਸਕਿਨ ਕਿਸੇ ਪਾਸਿਓਂ ਲਾਲ ਹੋ ਗਈ, ਸਕਿਨ ਜਲਣ ਲੱਗ ਗਈ, ਜੇ ਉਹਨਾਂ ਦੇ ਉੱਤੇ ਅਸੀਂ ਇਹ ਲਗਾਈਏ ਉਹਨਾਂ ਦਾ ਕੰਮ ਠੀਕ ਹੋਊਗਾ?
ਉਹਨਾਂ ਲਈ ਤਾਂ ਇਹ ਬਹੁਤ ਰਾਮਬਾਣ ਹੋਣ ਵਾਲਾ ਹੈ। ਜਿੱਥੇ ਉਹ ਕੈਮੀਕਲ ਲੱਗਦੇ ਸੀ, ਜਦੋਂ ਨੈਚੁਰਲ ਚੀਜ਼ਾਂ ਜਾਣਗੀਆਂ ਉਹਨਾਂ ਨੂੰ ਪਹਿਲੇ ਦਿਨ ਹੀ ਪਤਾ ਲੱਗੂਗਾ ਵੀ ਹਾਂ ਕੁਛ ਕੁਦਰਤੀ ਲੱਗਿਆ, ਠੀਕ ਹੈ, ਕਿਉਂਕਿ ਉਹਨਾਂ ਨੂੰ ਤਾਂ ਰਿਕਵਰ ਕਰੂਗੀ ਕਰੂਗੀ, ਜਿਹੜੀ ਉਹਨਾਂ ਦੀ ਸਕਿਨ ਫਰਦਰ ਹੋਈ ਹੋਈ ਹੈ ਉਹਨਾਂ ਨੂੰ ਵੀ ਠੀਕ ਕਰੂਗੀ ਅਤੇ ਅੱਗੇ ਵੀ ਇੰਪਰੂਵਮੈਂਟ ਇਹਦੀ ਹੋਊਗੀ, ਠੀਕ ਹੈ ਨਾ। ਇਹਦੇ ਲਈ ਤਾਂ ਬਹੁਤ ਵਧੀਆ ਚੀਜ਼ ਹੈ ਇਹ। ਇਹਦੇ ਵਿੱਚ ਕੋਈ ਵੀ ਕੈਮੀਕਲ ਨਹੀਂ ਹੈ, ਸਾਰੀਆਂ ਚੀਜ਼ਾਂ ਆਪਣੇ ਘਰ ਦੇ ਵਿੱਚ ਹੀ ਨੇ ਇਹ ਬਣੀਆਂ ਹੋਈਆਂ। ਆਪਾਂ ਨੇ ਸਾਰੀਆਂ ਚੀਜ਼ਾਂ ਰਸੋਈ 'ਚ ਮਿਲ ਜਾਂਦੀਆਂ ਨੇ। ਇੱਕ ਦੋ ਚੀਜ਼ਾਂ ਨੇ, ਹਿਮਾਲਿਅਨ ਹਲਦੀ ਹੈ, ਥੋੜ੍ਹੀ ਸੌਖੀ ਨਹੀਂ ਮਿਲਦੀ, ਅਤੇ ਇੱਕ ਆਪਣੀ ਜਿਹੜੀ ਪੀਲੀ ਸਰ੍ਹੋਂ ਦੀ ਜਿਹੜੀ ਆਪਣੀ ਆਹ ਹੈ ਖਲ ਜਿਹਨੂੰ ਆਪਾਂ ਕਹਿੰਦੇ ਹਾਂ। ਬਾਕੀ ਤਾਂ ਇਹ ਚੀਜ਼ਾਂ ਕਾਮਨ ਨੇ, ਇਹ ਵੀ ਆਸਾਨੀ ਨਾਲ ਮਿਲ ਜਾਂਦੀਆਂ ਨੇ, ਪੰਸਾਰੀਆਂ ਕੋਲੋਂ ਮਿਲ ਜਾਂਦੀਆਂ ਨੇ। ਇਹ ਚੀਜ਼ਾਂ ਸਾਰੀਆਂ ਮਤਲਬ ਕਿ ਆਪਣੇ ਆਸ-ਪਾਸ ਹੀ ਪਈਆਂ ਨੇ ਇਹ ਚੀਜ਼ਾਂ। ਜਦੋਂ ਆਪਾਂ ਉਹ ਚੀਜ਼ਾਂ ਛੱਡ ਕੇ ਇਹ ਚੀਜ਼ਾਂ 'ਤੇ ਆਵਾਂਗੇ, ਤੁਸੀਂ ਆਪ ਦੇਖੋਗੇ, ਇਹ ਤਾਂ 2-3 ਦਿਨਾਂ ਦੀ ਗੱਲ ਹੈ ਸਾਰੀ, ਆਪ ਦੇਖੋ ਕਿੰਨਾ ਫਰਕ ਹੈ ਉਹਦੇ ਵਿੱਚ।
ਅੱਛਾ, ਤੇ ਡਾਕਟਰ ਸਾਹਿਬ ਫਿਰ ਇੱਕ ਹੋਰ ਬੜਾ ਅਹਿਮ ਸਵਾਲ ਇਹ ਦੱਸੋ ਵੀ ਜਿਹੜਾ ਇਹ ਫੇਸ ਪੈਕ ਲਗਾਊਗਾ ਕੀ ਰਾਤੋਂ ਰਾਤ ਉਹਦਾ ਚਿਹਰਾ ਹੈ ਗੋਰਾ ਹੋ ਸਕਦਾ?
ਬਿਲਕੁਲ ਹੋ ਸਕਦਾ, ਪਰ ਇਹ ਇੱਕ ਦਿਨ 'ਚ ਨਹੀਂ ਹੋਊਗਾ, ਠੀਕ ਹੈ ਨਾ, ਹੋਊਗਾ ਰਾਤ ਨੂੰ ਹੀ ਹੋਊਗਾ, ਠੀਕ ਹੈ। ਰਾਤ ਨੂੰ ਹੀ ਦੱਸਦੇ ਹਾਂ ਅਸੀਂ ਮੋਸਟਲੀ ਇਹ ਜਿਹੜਾ ਫੇਸ ਪੈਕ ਬਣਾਉਣ ਲਈ, ਬਿਲਕੁਲ ਗੋਰਾ ਹੋਊਗਾ। ਸਾਡੇ ਤਰੀਕੇ ਨਾਲ ਜੋ ਮੈਂ ਦੱਸੂਗਾ ਉਹ ਤਰੀਕੇ ਨਾਲ ਲਗਾਊਗਾ, ਬਿਲਕੁਲ ਗੋਰਾ ਹੋਊਗਾ।
ਕਾਲਾ ਵੀ ਜੀ?
ਕਾਲਾ ਕੀ ਮਤਲਬ ਗੋਰੇ ਤੋਂ ਕਾਲਾ ਕਰਨਾ ਹੈ?
ਨਹੀਂ, ਜਿਨ੍ਹਾਂ ਦੇ ਰੰਗ ਕਾਲੇ ਨੇ ਉਹਨਾਂ ਨੂੰ ਤਾਂ ਇਹੀ ਭਰਮਾਇਆ ਜਾਂਦਾ ਨਾ ਡਾਕਟਰ ਸਾਹਿਬ ਕਿ ਜਿਨ੍ਹਾਂ ਦੇ ਕਾਲੇ ਰੰਗ ਹੈਗੇ ਨੇ ਉਹ ਰਾਤੋਂ ਰਾਤ ਗੋਰੇ ਹੋ ਜਾਣਗੇ, ਉਹ ਵੀ ਹੋ ਜਾਣਗੇ ਜੀ?
ਬਿਲਕੁਲ। ਜਿਹੜੀ ਤੁਹਾਡੀ ਦੇਖੋ ਇੱਕ ਤਾਂ ਹੁੰਦੀ ਹੈ ਨੈਚੁਰਲ ਜੋ ਤੁਹਾਡਾ ਕੰਪਲੈਕਸ਼ਨ ਹੈ, ਜੋ ਲੀਵਰ ਨੇ ਤੁਹਾਡੇ ਮਤਲਬ ਬਰਥ ਟਾਈਮ ਜੋ ਸੈੱਟ ਕੀਤਾ, ਠੀਕ ਹੈ ਨਾ, ਉਹ ਤਾਂ ਰਹਿੰਦਾ ਹੀ ਹੈ।
ਠੀਕ ਹੈ।
ਹਾਂ, ਉਹਨੂੰ ਆਪਾਂ ਇੰਪਰੂਵ ਕਰ ਸਕਦੇ ਹਾਂ। ਜੇ ਆਪਾਂ ਕਹੀਏ ਵੀ ਇੱਕ ਅਫਰੀਕਨ ਦੇ ਵੀ ਇਹ ਲਗਾ ਕੇ ਕਿ ਉਹਨੂੰ ਆਪਾਂ ਗੋਰਾ ਕਰ ਲਾਂਗੇ, ਉਹ ਤਾਂ ਨਹੀਂ ਚੀਜ਼, ਕਿਉਂਕਿ ਜੋ ਮੈਲਾਨਿਨ ਸਿਸਟਮ ਤੁਹਾਡਾ ਬਣਿਆ ਸਕਿਨ ਦਾ, ਠੀਕ ਹੈ ਨਾ, ਉਹ ਤਾਂ ਰਹਿਣਾ ਹੀ ਹੈ।
ਤੇ ਫਿਰ ਜਿਹਨਾਂ ਦਾ, ਮਾਫ ਕਰਨਾ, ਮੈਂ ਸਮਝ ਗਿਆ ਤੁਹਾਡੀ ਗੱਲ, ਤੁਸੀਂ ਕਹਿ ਰਹੇ ਹੋ ਵੀ ਜਿਹੜੇ ਜਨਮਜ਼ਾਤ ਤੋਂ ਕਾਲੇ ਨੇ ਉਹਨਾਂ ਦਾ ਨਹੀਂ ਹੋ ਸਕਦਾ, ਪਰ ਬਹੁਤ ਵਾਰ ਹੁੰਦਾ ਨੈਣ ਨਕਸ਼ ਬੜੇ ਸੋਹਣੇ ਹੁੰਦੇ ਨੇ ਜਿਹੜੇ ਸਾਡੇ ਥੋੜ੍ਹੇ ਸਾਂਵਲੇ ਰੰਗ ਦੀਆਂ ਸਾਡੀਆਂ ਭੈਣਾਂ ਹੈਗੀਆਂ ਨੇ, ਸਾਡੀਆਂ ਧੀਆਂ ਹੈਗੀਆਂ ਨੇ, ਚਲੋ ਰੰਗ ਤਾਂ ਪਰਮਾਤਮਾ ਨੇ ਦੋ ਹੀ ਬਣਾਏ ਨੇ, ਤੇ ਫਿਰ ਉਹਨਾਂ ਦੇ ਸੁਹੱਪਣ 'ਚ ਵਾਧਾ ਕਰੇਗਾ ਇਹ ਜਿਨ੍ਹਾਂ ਦੇ ਥੋੜ੍ਹੇ ਜਿਹੇ ਸਾਂਵਲੇ ਰੰਗ ਨੇ?
ਉਹ ਤਾਂ ਬਿਲਕੁਲ ਜਿਹੜੀ ਤੁਹਾਡੀ ਸਕਿਨ 'ਤੇ ਜਿਹੜੀ ਟੋਨ ਹੈ ਉਹਦੀ ਸਕਿਨ ਦੀ ਇਲਾਸਟੀਸਿਟੀ ਨੂੰ ਵਧਾ ਦੇਗਾ ਸਕਿਨ ਦੀ ਨੂੰ। ਜਿੰਨੇ ਵੀ ਆਪਾਂ ਪ੍ਰੋਬਲਮ ਦੀ ਗੱਲ ਕਰ ਰਹੀਏ, ਐਕਨੀ ਹੈ, ਡਰਮੇਟਾਈਟਸ ਹੈ, ਜਾਂ ਬਲੈਕ ਸਪੋਟ ਨੇ, ਜਾਂ ਵਾਈਟ ਸਪੋਟ ਨੇ, ਜਾਂ ਰਿੰਕਲ ਪੈ ਰਹੀਆਂ ਨੇ, ਜਿੰਨੀਆਂ ਇਹ ਪ੍ਰੋਬਲਮ ਨੇ ਉਹ ਤਾਂ ਸੋਲਵ ਹੋਣਗੀਆਂ ਜਦੋਂ ਤੁਹਾਡੀ ਸਕਿਨ ਮੁਲਾਇਮ ਹੋ ਗਈ, ਠੀਕ ਹੈ, ਚਿਕਨੀ ਹੋ ਗਈ, ਠੀਕ ਹੈ, ਉਹਦੀ ਟੋਨ ਠੀਕ ਹੋ ਗਈ, ਕੋਲੇਜਨ ਉਹਦੇ 'ਚ ਬਣਨ ਲੱਗ ਗਿਆ, ਰੰਗ ਕਾਲਾ ਹੀ ਹੈ ਚਾਹੇ ਦੀ ਉਹਦਾ, ਅਤੇ ਉਹ ਤੁਹਾਨੂੰ ਮਤਲਬ ਅਟਰੈਕਟਿਵ ਲੱਗੂਗਾ ਬੰਦਾ।
ਜੀ ਜੀ
ਕਈ ਤੁਸੀਂ ਦੇਖੇ ਹੋਣਗੇ ਬੰਦੇ ਦਾ ਰੰਗ ਥੋੜ੍ਹਾ ਜਿਹਾ ਸਾਂਵਲਾ ਜਿਹਾ ਹੁੰਦਾ, ਪਰ ਉਹ ਅਟਰੈਕਟਿਵ ਹੁੰਦੇ ਨੇ, ਕਿਉਂਕਿ ਉਹਦੀ ਬਾਕੀ ਜਿਹੜੀ ਸਕਿਨ ਹੈ ਉਹਦੇ ਵਿੱਚ ਕੋਈ ਵੀ ਮਤਲਬ ਆਪਾਂ ਕਹਿ ਦਈਏ ਪਿੰਪਲ ਨਹੀਂ ਹੈ, ਐਕਨੀ ਦਾ ਕੋਈ ਸਕਾਰ ਨਹੀਂ ਹੈ, ਜਾਂ ਬਲੀਮਿਸ਼ਿਸ ਨਹੀਂ, ਆਪਾਂ ਜਿਹੜੇ ਕਹਿ ਦਈਏ ਬਟਰਫਲਾਈ ਰੈਸ਼ ਜੇ ਉਹ ਨਹੀਂ ਹੈ, ਠੀਕ ਹੈ, ਕੋਈ ਬਲੈਕ ਸਪੋਟ ਨਹੀਂ ਹੈ, ਤਾਂ ਉਹ ਬੰਦਾ ਦੇਖਣ ਤੋਂ ਕੁਦਰਤੀ ਤੌਰ 'ਤੇ ਮਤਲਬ ਅਟਰੈਕਟਿਵ ਹੁੰਦਾ।
ਅਟਰੈਕਟਿਵ, ਸੋਹਣਾ ਲੱਗਦਾ, ਸੋਹਣਾ ਲੱਗਦਾ। ਜੀ ਜੀ।
ਹਾਂਜੀ, ਸੋਹਣਾ ਹੁੰਦਾ।
ਅੱਛਾ, ਤੇ ਫਿਰ ਇੱਕ ਹੋਰ ਬੜਾ ਅਹਿਮ, ਬਸ ਆਖਰ ਦੇ ਵਿੱਚ, ਵੀਡੀਓ ਕਾਫੀ ਲੰਮੀ ਹੋ ਰਹੀ ਹੈ ਡਾਕਟਰ ਸਾਹਿਬ, ਕਿਉਂਕਿ ਸਵਾਲ ਨੇ ਜ਼ਿਹਨ ਦੇ ਵਿੱਚ ਆ ਰਹੇ ਨੇ। ਹੁਣ ਜਿਹੜੇ ਲੋਕ ਹੈਗੇ ਨੇ ਜਿਨ੍ਹਾਂ ਨੂੰ ਇਹ ਕਹਿ ਕੇ ਮਤਲਬ ਆਪਣਾ ਨੁਸਖਾ, ਆਪਣਾ ਫਾਰਮੂਲਾ, ਆਪਣਾ ਪ੍ਰੋਡਕਟ ਵੇਚਿਆ ਜਾਂਦਾ ਕਿ ਲਓ ਜੀ ਤੁਹਾਡੀ ਜਿਹੜੀ ਸਕਿਨ ਹੈਗੀ ਹੈ ਉਹ ਜਿਵੇਂ ਬੱਚੇ ਦੀ ਸਕਿਨ ਹੁੰਦੀ ਹੈ, ਬੇਬੀ ਸਕਿਨ ਹੈਗੀ ਹੈ, ਉਸ ਤਰ੍ਹਾਂ ਹੋ ਜੂ, ਪਰ ਉਹਨਾਂ ਤੋਂ ਹੋ ਉਲਟਾ ਜਾਂਦਾ, ਉਹਨਾਂ ਤੇ ਕੰਮ ਕਰੇਗਾ ਇਹ?
ਬਿਲਕੁਲ, ਉਹ ਤਾਂ ਸਾਰੀਆਂ ਉਹੀ ਚੀਜ਼ਾਂ ਆ ਗਈਆਂ ਜਿਹਦੀ ਆਪਾਂ ਨੇ ਪਹਿਲਾਂ ਗੱਲ ਕੀਤੀ ਹੈ ਵੀ
ਬੇਬੀ ਸਕਿਨ ਵਾਸਤੇ।
ਬੇਬੀ ਸਕਿਨ। ਮੈਂ ਉਹੀ ਗੱਲ ਕਰਦਾ ਵੀ ਜਿਹੜੀਆਂ ਚੀਜ਼ਾਂ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਜਿੰਨੇ ਵੀ ਪ੍ਰੋਡਕਟ ਨੇ ਭਰਮਾਇਆ ਜਾਂਦਾ ਵੀ ਇਹ ਰਾਤ ਰਾਤ ਦੇ ਵਿੱਚ ਰੰਗ ਤੁਹਾਡਾ ਗੋਰਾ ਕਰ ਦੂਗੀ, ਜਾਂ ਰਾਤ ਰਾਤ ਦੇ ਵਿੱਚ ਤੁਹਾਡੀਆਂ ਜਿਹੜੀਆਂ ਐਕਨੀ ਆ ਉਹ ਠੀਕ ਹੋ ਜਾਊਗੀ, ਡਰਮੇਟਾਈਟਸ ਠੀਕ ਹੋ ਜਾਊ, ਜਾਂ ਜਿਹੜੇ ਬਲੈਕ ਰੈਸ਼ ਨੇ ਉਹ ਠੀਕ ਹੋ ਜਾਣਗੇ, ਮਲਾਜ਼ਮਾ ਠੀਕ ਹੋ ਜਾਊਗਾ, ਉਹ ਸਾਰੀਆਂ ਚੀਜ਼ਾਂ ਦੱਸੀਆਂ ਜਾਂਦੀਆਂ ਨੇ, ਪਰ ਉਹ ਉਸ ਤੋਂ ਉਲਟ ਜਾਂਦਾ। ਉਹ ਕਿਉਂ ਹੈ? ਕਾਰਨ ਉਹੀ ਹੈ ਕਿ ਜਿੰਨੀਆਂ ਇਹ ਚੀਜ਼ਾਂ ਨੇ ਆਪਣੀ ਸਕਿਨ ਦੀ ਜੋ ਨੇਚਰ ਹੈ, ਆਪਣੀ ਸਕਿਨ ਦੀ ਜੋ ਪੀਐਚ ਹੈ, ਉਹਦੇ ਅਕੋਰਡਿੰਗ ਨਹੀਂ ਹੁੰਦੀਆਂ ਸਾਰੀਆਂ ਇਹ ਚੀਜ਼ਾਂ, ਠੀਕ ਹੈ ਨਾ। ਜੋ ਆਪਣੀ ਸਕਿਨ ਦੀ ਪੀਐਚ ਹੈ ਉਹੀ ਆਪਣੀ ਮਿੱਟੀ ਦੀ ਪੀਐਚ ਹੈ। ਮੁਲਤਾਨੀ ਮਿੱਟੀ ਪਾਉਣ ਦਾ ਕਾਰਨ ਹੀ ਇਹਦੇ ਵਿੱਚ ਇਹੀ ਹੈ ਵੀ ਆਪਣੀ ਸਕਿਨ ਦੀ ਪੀਐਚ ਨੂੰ ਮੈਚ ਕਰਦੀ ਹੈ ਇਹ ਚੀਜ਼।
ਠੀਕ ਹੈ
ਇਹੀ ਸੇਮ ਪੀਐਚ ਬੇਸਨ ਦੀ ਹੈ, ਇਹੀ ਪੀਐਚ ਸਕਿਨ ਇਹਦੀ ਆਪਣੀ ਜੌਂ ਦੇ ਆਟੇ ਦੀ ਹੈ। ਹਰ ਚੀਜ਼ ਜੇ ਅਗਰ ਆਪਾਂ ਘੱਟ ਜਾਂ ਵੱਧ ਪੀਐਚ ਵਾਲੀ ਲਵਾਂਗੇ ਪ੍ਰੋਬਲਮ, ਤਾਂ ਇਹ ਪ੍ਰੋਬਲਮ ਆਊਗੀ ਆਊਗੀ। ਉਹਦੇ ਵਿੱਚ ਜਿਹਨੂੰ ਆਪਾਂ ਕਹਿ ਦਈਏ ਸਕਿਨ ਝੁਲਸ ਗਈ, ਠੀਕ ਹੈ, ਜਾਂ ਰੈਸ਼ ਹੋ ਗਏ ਜਾਂ ਪਿੰਪਲਸ ਹੋ ਗਏ, ਉਹ ਸਾਰੀਆਂ ਚੀਜ਼ਾਂ ਉਸ ਤੋਂ ਹੀ ਨਿਕਲਦੀਆਂ ਨੇ ਜਿਹੜੇ ਆਪਾਂ ਕੈਮੀਕਲ ਵਾਲਾ ਲਗਾ ਰਹੇ ਹਾਂ, ਕਿਉਂਕਿ ਉਹ ਆਪਣੀ ਸਕਿਨ ਦੀ ਪੀਐਚ ਨੂੰ ਮੈਚ ਨਹੀਂ ਕਰਦੀਆਂ ਚੀਜ਼ਾਂ।
ਜੀ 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 ਜੀ। ਚਲੋ ਫਿਰ ਡਾਕਟਰ ਸਾਹਿਬ, ਹੁਣ ਸਾਨੂੰ ਆਖਰ ਦੇ ਵਿੱਚ ਇਹ ਜਿਹੜਾ ਤੁਹਾਡਾ ਚੰਦਰਮਾ ਫੇਸ ਪੈਕ ਹੈਗਾ, ਤੁਸੀਂ ਨਾਂ ਬੜਾ ਸੋਹਣਾ ਰੱਖਿਆ, ਬੜਾ ਜੀ ਲੱਗਦਾ, ਦਿਲ ਕਰਦਾ ਕਿ ਚੰਦਰਮਾ ਚੰਦਰਮਾ ਹੀ ਕਰੀ ਜਾਈਏ। ਚਲੋ ਫਿਰ ਇਹ ਜਿਹੜਾ ਹੁਣ ਚੰਦਰਮਾ ਵਾਂਗੂ ਚਮਕਾਉਣ ਵਾਲਾ ਪੈਕ ਹੈਗਾ, ਸਾਨੂੰ ਦੱਸੋ ਇਹ ਬਣੇਗਾ ਕਿਵੇਂ?
ਬਹੁਤ ਸਿੰਪਲ ਜਿਹਾ ਤਰੀਕਾ ਇਹਦਾ। ਇਹ ਸਾਰੀਆਂ ਚੀਜ਼ਾਂ ਆਪਾਂ ਨੇ ਲਈਆਂ ਹੋਈਆਂ ਨੇ। ਇਹ ਹੋ ਗਿਆ ਮੁਲਤਾਨੀ ਮਿੱਟੀ ਹੈ, ਇਹ ਜੌਂ ਦਾ ਆਟਾ, ਇਹ ਬੇਸਨ ਹੋ ਗਿਆ ਆਪਣਾ, ਇਹ ਪੀਲੀ ਸਰੋਂ ਦੀ ਖਲ, ਖਲੀ ਵੀ ਕਹਿ ਦਿੰਦੇ ਹਾਂ ਇਹਨੂੰ ਆਪਾਂ ਉਹਦੇ ਵਿੱਚ ਹਿੰਦੀ 'ਚ, ਪੰਜਾਬੀ 'ਚ ਇਹਨੂੰ ਖਲ ਕਹਿ ਦਿੰਦੇ ਹਾਂ।
ਠੀਕ ਹੈ ਜੀ, ਠੀਕ ਹੈ,
ਇਹ ਹਿਮਾਲਿਅਨ ਹਲਦੀ ਹੈ, ਪਾਊਡਰ ਫਾਰਮ ਦੇ ਵਿੱਚ ਹੀ ਹੈ, ਠੀਕ ਹੈ ਜੀ।
ਠੀਕ ਹੈ,
ਇਹ ਹੋ ਗਿਆ ਗੁਲਾਬ ਜਲ। ਇਹ 6 ਚੀਜ਼ਾਂ ਨੇ, 6 ਇਨਗਰੀਡੀਐਂਟ ਨੇ ਜਿਹੜੇ ਇਹਦੇ ਵਿੱਚ ਪੈਣੇ ਨੇ, ਠੀਕ ਹੈ ਜੀ।
ਠੀਕ ਹੈ। ਇੱਕ ਵਾਰ 'ਚ ਕਿੰਨੇ ਵਾਰ ਦਾ ਬਣਾ ਸਕਦੇ ਹਾਂ ਜੀ? ਇੱਕ ਵਾਰ ਵਾਲਾ ਹੀ ਬਣਾਉਣਾ ਪਊ?
ਵੈਸੇ ਬੈਸਟ ਤਾਂ ਇਹੀ ਹੈ ਕਿ ਇੱਕ ਵਾਰ ਦਾ ਬਣਾ ਲਓ, ਦਿਨ ਦੇ ਵਿੱਚ ਸਵੇਰੇ ਬਣਾ ਕੇ ਤੁਸੀਂ ਸ਼ਾਮ ਤੱਕ ਯੂਜ਼ ਕਰ ਸਕਦੇ ਹੋ। ਜੇ ਸਵੇਰੇ ਵੀ ਕਰਨਾ, ਦੋ ਟਾਈਮ ਵੀ ਇਹਨੂੰ ਯੂਜ਼ ਕਰ ਸਕਦੇ ਹੋ। ਵੈਸੇ ਤਾਂ ਬੈਸਟ ਇਹੀ ਹੈ ਕਿ ਇੱਕ ਟਾਈਮ ਰਾਤ ਨੂੰ ਤੁਸੀਂ ਚੰਗੀ ਤਰ੍ਹਾਂ ਫੇਸ ਵਾਸ਼ ਕਰਕੇ ਇੱਕ ਵਾਰ ਇਹਨੂੰ ਡਰਾਈ ਕਰਕੇ ਟਾਵਲ ਨਾਲ ਸਾਫ਼ ਕਰਕੇ ਫਿਰ ਲਗਾ ਲਓ, ਅੱਧਾ ਘੰਟਾ ਲਗਾ ਕੇ ਰੱਖ ਲਓ ਬਸ, ਠੀਕ ਹੈ ਜੀ।
ਠੀਕ, ਠੀਕ ਹੈ।
ਮਤਲਬ ਜਦੋਂ ਸਵੇਰੇ ਨੂੰ ਉੱਠੂਗਾ, ਫਰਕ ਪਤਾ ਲੱਗੂਗਾ।
ਵੈਸੇ 2-3 ਦਿਨਾਂ ਬਿਲਕੁਲ ਫਰਕ ਪਤਾ ਲੱਗੂਗਾ।
ਕੀ ਬਾਤ।
ਠੀਕ ਹੈ ਜੀ। ਇਹਦੇ ਵਿੱਚ ਤੁਸੀਂ 2.5 ਗ੍ਰਾਮ, ਮਤਲਬ ਅੱਧਾ ਚਮਚਾ ਲੈਣੀ ਹੈ ਮੁਲਤਾਨੀ ਮਿੱਟੀ ਦਾ। ਇੱਕ ਵਾਰੀ ਦੀ ਮੈਂ ਦੱਸ ਰਿਹਾ, ਇੱਕ ਉਹਦੇ ਲਈ, ਹਾਂਜੀ, ਇੱਕ ਵਾਰ ਦਾ ਇੱਕ ਪਰਸਨ ਲਈ।
ਇੱਕ ਵਾਰ ਦਾ, ਇੱਕ ਵਾਰ ਦਾ ਜਿਹੜਾ ਫੇਸ ਪੈਕ।
ਠੀਕ ਹੈ ਜੀ।
ਠੀਕ ਹੈ।
ਅੱਧਾ ਚਮਚ ਆਪਾਂ ਨੇ ਲੈ ਲੈਣਾ ਮੁਲਤਾਨੀ ਮਿੱਟੀ ਦਾ, ਅੱਧਾ ਚਮਚ ਆਪਾਂ ਨੇ ਲੈ ਲੈਣਾ ਜੌਂ ਦਾ ਆਟਾ।
ਮੁਲਤਾਨੀ। ਠੀਕ ਹੈ।
ਠੀਕ ਹੈ, 2.5 ਗ੍ਰਾਮ ਇਹ ਹੋ ਗਿਆ। 2.5 ਗ੍ਰਾਮ ਆਪਾਂ ਨੇ ਲੈਣਾ ਬੇਸਨ, ਮਤਲਬ ਕਿ ਅੱਧਾ ਚਮਚ ਆਪਾਂ ਨੇ ਬੇਸਨ ਦਾ ਲੈ ਲੈਣਾ। ਠੀਕ ਹੈ।
ਠੀਕ ਹੈ।
ਬਾਕੀ ਜਿਹੜੀਆਂ ਚੀਜ਼ਾਂ ਨੇ ਆਪਾਂ ਨੇ ਘੱਟ ਲੈਣੀਆਂ ਨੇ, ਇਹ ਲਗਭਗ ਲੈਣੀ ਆਪਾਂ ਨੇ 1.5 ਗ੍ਰਾਮ, ਮਤਲਬ ਚਮਚੇ ਦਾ, ਹਾਂ, ਚਮਚੇ ਦਾ 1/3 ਲੈਣਾ ਹੈ, ਥੋੜ੍ਹੀ ਜਿਹੀ ਘੱਟ ਲੈਣੀ ਹੈ।
ਇੱਕ ਹਿੱਸਾ। ਠੀਕ ਹੈ। ਠੀਕ ਹੈ।
ਤੇ ਜਿਹੜੀ ਹਲਦੀ ਲੈਣੀ ਹੈ, ਇਹ 1 ਗ੍ਰਾਮ ਹੀ ਲੈਣੀ ਹੈ, ਇਹ ਨਹੀਂ ਜ਼ਿਆਦਾ ਲੈਣੀ,
ਠੀਕ ਹੈ।
ਕਰੀਬ ਇੰਨੀ ਕੁ ਬਸ।
ਠੀਕ ਹੈ ਜੀ।
ਇਹ ਇੱਕ ਵਾਰ ਦਾ ਹੋ ਗਿਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ।
ਠੀਕ ਹੈ।
ਮਿਕਸ ਕਰਨ ਤੋਂ ਬਾਅਦ ਇਹਦੇ 'ਚ ਆਪਾਂ ਗੁਲਾਬ ਜਲ ਪਾਉਣਾ। ਗੁਲਾਬ, ਜਿਸ ਤਰ੍ਹਾਂ ਆਪਾਂ ਗੁਲਾਬ ਜਲ ਦੇ ਬਾਰੇ ਵੀ ਜਾਣਦੇ ਹੀ ਹਾਂ ਕਿ ਸਕਿਨ ਨੂੰ ਇਹ ਹਾਈਡਰੇਟ ਰੱਖਦਾ।
ਠੀਕ ਹੈ।
ਠੀਕ ਹੈ ਜੀ। ਸਕਿਨ ਦੀ ਟੋਨ ਨੂੰ ਇੰਪਰੂਵ ਕਰਦਾ, ਸਕਿਨ ਦੀ ਜਿਹੜੀ ਇਲਾਸਟੀਸਿਟੀ ਹੈ ਉਹਨੂੰ ਇਹ ਇੰਪਰੂਵ ਕਰਦਾ। ਇਹ ਸਾਰੀਆਂ ਚੀਜ਼ਾਂ ਗੁਲਾਬ ਜਲ 'ਚ ਹੁੰਦੀਆਂ ਨੇ। ਹੁਣ ਆਪਾਂ ਇਹਦੇ 'ਚ ਕਰਾਂਗੇ ਗੁਲਾਬ ਜਲ। ਗੁਲਾਬ ਜਲ ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਕੀ ਆਸਾਨੀ ਨਾਲ ਇਹ ਪੇਸਟ ਬਣ ਜਾਵੇ, ਇੰਨਾ ਕੁ ਆਪਣੇ ਗੁਲਾਬ ਜਲ ਇਹਦੇ ਵਿੱਚ ਪਾਉਣਾ।
ਠੀਕ ਹੈ। ਮਤਲਬ ਜ਼ਿਆਦਾ ਥਿੱਕ ਬਣਾ ਹੋਵੇ, ਜ਼ਿਆਦਾ ਲਿਕੁਇਡ ਲਿਕੁਇਡ ਨਾ ਹੋ ਜਾਵੇ।
ਜ਼ਿਆਦਾ ਥਿੱਕ ਵੀ ਨਾ ਹੋਵੇ, ਆਸਾਨੀ ਨਾਲ ਲੇਪ ਦੀ ਤਰ੍ਹਾਂ ਲੱਗ ਜਾਵੇ ਇਹ।
ਠੀਕ।
ਠੀਕ ਹੈ ਜੀ। ਇਹਨੂੰ ਬਣਾ ਕੇ ਤੁਸੀਂ ਅੱਧਾ ਘੰਟਾ ਨਾ ਰੱਖ ਦਿਓ, ਉਹਦੇ ਨਾਲ ਇਹਦੀ, ਹਾਂ, ਚੰਗੀ ਤਰ੍ਹਾਂ ਜਿੰਨੇ ਵੀ ਇਹਦੇ ਮੋਲੀਕਿਊਲ ਨੇ ਉਹ ਸਾਰੇ।
ਅੱਛਾ, ਰੱਖਣਾ ਹੈ ਜੀ। ਪਰ ਇਸ ਤਾਂ ਲਗਾਉਣ ਸਾਰ ਜੀ ਜੋ ਕੋਈ ਕੁਝ ਵੀ ਕਰ ਲਿਆ ਤਾਂ ਨਾਲ ਦੀ ਨਾਲ ਫੇਸ ਪੈਕ ਨਾਲ ਹੀ ਮੂੰਹ ਤੇ ਲਾ ਲੈਂਦੇ।
ਦੇਖੋ, ਇਹਦੇ ਨਾਲ ਇਹ ਨੈਚੁਰਲ ਫੇਸ ਪੈਕ ਹੈ। ਜਿਸ ਤਰ੍ਹਾਂ ਇਹਦੀ ਮਿੱਟੀ ਦੇ ਕਣ ਨੇ, ਆਟਾ ਹੋ ਗਿਆ, ਬੇਸਣ ਹੈ ਜਾਂ ਆਪਣੀ ਹੋ ਗਈ ਪੀਲੀ ਸਰੋਂ, ਇਹਦੇ ਕਣ ਨੂੰ ਥੋੜ੍ਹਾ ਜਿਹਾ ਮਤਲਬ ਕਿ ਭਿੱਜਣ ਦਾ ਇਹਨੂੰ ਕਣ।
ਹਾਂਜੀ ਹਾਂਜੀ ਹਾਂਜੀ। ਭਿੱਜਣ ਦਾ ਮੌਕਾ, ਜਿਵੇਂ ਆਪਾਂ ਆਟੇ ਦੀ ਕਣੀ ਭਿਉਣੇ ਆ ਗੁੰਨਣ ਤੋਂ ਬਾਅਦ।
ਹਾਂ, ਬਿਲਕੁਲ ਬਿਲਕੁਲ ਉਹੀ ਚੀਜ਼ ਹੈ, ਉਹੀ ਕੁਦਰਤੀ ਚੀਜ਼ਾਂ ਨੇ ਇਹ।
ਠੀਕ ਹੈ। ਠੀਕ ਹੈ।
ਠੀਕ ਹੈ ਜੀ। ਇਹਨੂੰ ਥੋੜ੍ਹਾ ਜਿਹਾ ਆਪਾਂ ਟਾਈਮ ਦੇਵਾਂਗੇ, ਥੋੜ੍ਹਾ ਜਿਹਾ ਇਹਦੇ ਵਿੱਚ ਗੁਲਾਬ ਜਲ ਹੋਰ ਪਊਗਾ।
ਠੀਕ ਹੈ। ਠੀਕ ਹੈ, ਮਤਲਬ ਆਪਣੇ ਹਿਸਾਬ ਦੇ ਨਾਲ ਬੰਦਾ ਪਾ ਸਕਦਾ।
ਹਾਂ, ਆਪਣੇ ਹਿਸਾਬ ਦੇ ਨਾਲ, ਮਤਲਬ ਕਿ ਇਹ ਸਾਰੀ ਰੈਸਪੀ ਜਿਹੜੀ ਬਣ ਗਈ ਹੈ, 1.5 ਚਮਚਾ ਬਣਦਾ ਪਿਆ ਡਰਾਈ ਚੀਜ਼ਾਂ ਦਾ, ਇਹਦੇ ਵਿੱਚ 3 ਚਮਚੇ ਲਗਭਗ ਗੁਲਾਬ ਜਲ ਦੇ ਪੈਣਗੇ।
ਠੀਕ ਹੈ। ਠੀਕ ਹੈ। ਖੁਸ਼ਬੂ ਬੜੀ ਸੋਹਣੀ ਆਉਣ ਲੱਗ ਗਈ ਜੀ।
ਹਾਂਜੀ, ਫਿਰ ਇਹ ਤਾਂ ਹੁਣ ਗੁਲਾਬ ਜਲ ਹੈ, ਗੁਲਾਬ ਜਲ ਦੀ ਆਪਣੀ ਖੁਸ਼ਬੂ ਹੈ, ਬਾਕੀ ਤਾਂ ਇਹਨਾਂ ਦੇ ਵਿੱਚੋਂ ਤਾਂ ਇਹਦੀ ਖੁਸ਼ਬੂ ਆਊਗੀ।
ਕੀ ਬਾਤ। ਹੋਰ ਵੀ ਆਉਣ ਲੱਗ ਗਿਆ ਜੀ। ਹਾਂਜੀ
ਠੀਕ ਹੈ, ਪੀਲੀ ਸਰੋਂ ਦੀ। ਗੁਲਾਬ ਜਲ ਦੀ ਆਪਣੀ ਖੁਸ਼ਬੂ ਹੁੰਦੀ ਹੈ, ਮੁਲਤਾਨੀ ਮਿੱਟੀ ਦੀ ਵੀ ਮਿੱਠੀ ਮਿੱਠੀ ਖੁਸ਼ਬੂ ਹੁੰਦੀ ਹੈ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਬਸ ਇਹ ਇਹਦੀ ਜਿਹੜੀ ਕੰਸਿਸਟੈਂਸੀ ਹੈ, ਇਹ ਵਾਲੀ ਰਹਿਣ ਵਾਲੀ ਹੈ ਪੇਸਟ ਦੀ।
ਠੀਕ ਹੈ।
ਇਹਨੂੰ ਤੁਸੀਂ ਰਾਤ ਨੂੰ ਸੌਣ ਲੱਗੇ ਲਗਾ ਲੈਣਾ, ਪੂਰੀ ਰਾਤ ਤੁਸੀਂ ਰੱਖਣਾ ਚਾਹੁੰਦੇ ਹੋ ਸੌਣ ਲੱਗੇ ਲਗਾ ਲਓ।
ਠੀਕ ਹੈ।
ਵੈਸੇ ਤਾਂ ਤੁਸੀਂ ਅੱਧੇ ਘੰਟੇ 'ਚ 1 ਘੰਟਾ ਵੀ ਇਹਦਾ ਬਹੁਤ ਹੈ ਟਾਈਮ।
ਠੀਕ।
ਠੀਕ ਹੈ ਨਾ। ਸ਼ਾਮ ਨੂੰ ਫੇਸ ਵਾਸ਼ ਕਰਕੇ ਇੱਕ ਵਾਰੀ ਟਾਵਲ ਨਾਲ ਕਲੀਨ ਕਰਕੇ ਇਹ ਤੁਸੀਂ ਲਗਾ ਲਓ ਬਸ ਉਹਨੂੰ।
ਠੀਕ।
ਸੌਣ ਲੱਗੇ ਇਹਨੂੰ ਵਾਸ਼ ਕਰਕੇ ਫੇਸ ਨੂੰ ਸੋ ਜਾਓ।
ਠੀਕ ਹੈ ਜੀ, ਠੀਕ ਹੈ। ਤੇ ਅੱਛਾ ਡਾਕਟਰ ਸਾਹਿਬ, ਫਿਰ ਹੁਣ ਜਿਨ੍ਹਾਂ ਕੋਲ ਇੰਨਾ ਟਾਈਮ ਨਹੀਂ ਹੈਗਾ, ਤੁਹਾਡੇ ਕੋਲ ਅਵੇਲੇਬਲ ਹੈਗੇ ਨੇ ਸਾਰੇ ਚੀਜ਼ਾਂ ਇਹ ਫੇਸ ਪੈਕ?
ਸਾਡੇ ਕੋਲ ਤਾਂ ਇਹ ਅਸੀਂ 2 ਸਾਲ ਦੇ ਇਹ ਚੀਜ਼ਾਂ ਪ੍ਰੈਕਟਿਸ ਦੇ ਵਿੱਚ ਲਿਆ ਰਹੇ ਹਾਂ, ਸਾਡੇ ਕੋਲ ਤਾਂ ਇਹ ਬਣਿਆ ਪਿਆ ਹੀ ਹੈ।
ਠੀਕ ਹੈ।
ਵੈਸੇ ਤਾਂ ਇਹ ਸਾਰੀਆਂ ਚੀਜ਼ਾਂ ਤੁਸੀਂ ਆਪ ਪੰਸਾਰੀ ਤੋਂ ਵੀ ਲੈ ਸਕਦੇ ਹੋ। ਅਗਰ ਕੋਈ ਚੀਜ਼ ਤੁਹਾਨੂੰ ਨਹੀਂ ਮਿਲਦੀ ਤਾਂ ਤੁਸੀਂ ਮੰਗਵਾ ਸਕਦੇ ਹੋ।
ਠੀਕ ਹੈ।
ਉਹਦੇ ਵਿੱਚ ਹਿਮਾਲਿਅਨ ਹਲਦੀ ਤੇ ਥੋੜ੍ਹਾ ਜਿਹਾ ਪੀਲੀ ਸਰੋਂ ਦੀ ਜਿਹੜੀ ਆਹ ਹੈ ਆਪਣੀ ਖਲ ਹੈ, ਇਹ ਥੋੜ੍ਹੀ ਜਿਹੀ ਮੁਸ਼ਕਿਲ ਮਿਲਦੀ ਹੈ, ਬਾਕੀ ਆਹ ਤਾਂ ਤਿੰਨ ਚੀਜ਼ਾਂ ਬੜੀਆਂ ਕਾਮਨ ਜਿਹੀਆਂ ਮਿਲ ਜਾਂਦੀਆਂ ਨੇ, ਠੀਕ ਹੈ। ਗੁਲਾਬ ਜਲ ਵੀ ਸਾਰਿਆਂ ਨੂੰ ਮਿਲ ਹੀ ਜਾਂਦਾ, ਜਿੱਥੋਂ ਮਰਜ਼ੀ ਲੈ ਲਓ, ਠੀਕ ਹੈ ਜੀ।
ਅੱਛਾ, ਤੇ ਫਿਰ ਡਾਕਟਰ ਸਾਹਿਬ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਗੰਭੀਰ ਪ੍ਰੋਬਲਮਾਂ ਹੈਗੀਆਂ ਨੇ ਆਪਣੇ ਅਸੀਂ ਕਹ ਲਈਏ ਚਮੜੀ ਨਾਲ ਸੰਬੰਧਿਤ, ਸਕਿਨ ਨਾਲ ਸੰਬੰਧਿਤ ਔਰ ਖਾਸ ਕਰਕੇ ਫੇਸ ਨਾਲ ਸੰਬੰਧਿਤ, ਫਿਰ ਜੇਕਰ ਇਹਨਾਂ ਚੀਜ਼ਾਂ ਨਾਲ ਮਸਲਾ ਹੱਲ ਨਹੀਂ ਹੁੰਦਾ ਕਈ ਵਾਰ, ਤੇ ਫਿਰ ਤੁਹਾਡੇ ਨਾਲ ਕਿਵੇਂ ਰਾਬਤਾ ਕਰਨ, ਤੁਸੀਂ ਕਿਵੇਂ ਉਹਨਾਂ ਦਾ ਟ੍ਰੀਟਮੈਂਟ ਇਲਾਜ ਕਰਦੇ ਹੋ?
ਦੇਖੋ, ਇਹਦੇ ਵਿੱਚ ਤਾਂ ਜਿਹੜੇ ਆਪਾਂ ਨੇ ਦੱਸਿਆ ਇਹ ਲੇਪ ਫਾਰਮ ਹੈ, ਐਪਲੀਕੇਸ਼ਨ ਹੈ, ਲੋਕਲ ਐਪਲੀਕੇਸ਼ਨ ਹੈ। ਸਭ ਤੋਂ ਪਹਿਲਾਂ ਤਾਂ ਆਪਣੀ ਡਾਈਟ ਚੇਂਜ ਕਰੋ, ਮੇਨ ਚੀਜ਼। ਜਿਸ ਤਰ੍ਹਾਂ ਫਾਸਟ ਫੂਡ ਹੋ ਗਿਆ, ਮੈਦੇ ਵਾਲੀਆਂ ਚੀਜ਼ਾਂ ਹੋ ਗਈਆਂ, ਪੀਜ਼ਾ, ਬਰਗਰ, ਡੱਬਾ ਬੰਦ ਚੀਜ਼ਾਂ, ਇਹ ਚੀਜ਼ਾਂ ਨੂੰ ਅਵੋਇਡ ਕਰੋ, ਕਿਉਂਕਿ ਅੱਜ ਕੱਲ੍ਹ ਸਾਡੀ ਟੀਨ ਏਜ ਪੀੜ੍ਹੀ ਉਹ ਸਾਰੀ ਇਹ ਚੀਜ਼ਾਂ ਪਿੱਛੇ ਭੱਜੀ ਹੋਈ ਹੈ, ਉਹਨਾਂ ਨੂੰ ਹੀ ਜ਼ਿਆਦਾ ਪ੍ਰੋਬਲਮ ਹੈ ਸਕਿਨ ਦੀ, ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਆਈਏ ਕਿ ਆਪਾਂ ਡਾਈਟ ਦੇ ਵਿੱਚ ਕੀ ਐਡ ਕਰੀਏ ਇਸ ਤਰ੍ਹਾਂ ਦਾ। ਸਭ ਤੋਂ ਪਹਿਲਾਂ ਤਾਂ ਆਮਲਾ ਐਡ ਕਰੋ, ਜਿਹੜਾ ਸਕਿਨ ਲਈ ਬਹੁਤ ਹੀ ਅੱਛਾ ਇੱਕ ਰਾਮਬਾਣ ਔਸ਼ਧੀ ਹੈ। ਘੱਟੋ ਘੱਟ 1 ਤੋਂ 2 ਆਮਲੇ ਡੇਲੀ ਐਡ ਕਰੋ। ਜਿਸ ਤਰ੍ਹਾਂ ਹੁਣ ਤਾਂ ਸੀਜ਼ਨ ਹੈ, ਤੁਸੀਂ ਉਹਦਾ ਜੂਸ ਕੱਢ ਕੇ ਚਟਨੀ ਦੀ ਫਾਰਮ 'ਚ ਲੈ ਸਕਦੇ ਹੋ, ਜਾਂ ਤੁਸੀਂ ਉਹਨੂੰ ਮੁਰੱਬੇ ਦੀ ਫਾਰਮ 'ਚ ਵੀ ਲੈ ਸਕਦੇ ਹੋ, ਕੈਂਡੀ ਦੀ ਫਾਰਮ 'ਚ, ਕਿਸੇ ਵੀ ਫਾਰਮ 'ਚ ਆਮਲਾ ਲਓ। ਫਿਰ ਉਸ ਤੋਂ ਬਾਅਦ ਆਪਣਾ ਪ੍ਰੋਟੀਨ ਦੀ ਇਨਟੇਕ ਨੂੰ ਇੰਪਰੂਵ ਕਰੋ। ਘੱਟੋ ਘੱਟ ਜੇ 70 ਕਿਲੋ ਦਾ ਬੰਦਾ ਹੈ, ਉਹਨੂੰ 70 ਗ੍ਰਾਮ ਪ੍ਰੋਟੀਨ ਲੈਣਾ ਚਾਹੀਦਾ, ਠੀਕ ਹੈ, 1 ਗ੍ਰਾਮ ਪਰ ਕੇਜੀ ਬੋਡੀ weight ਦੇ ਹਿਸਾਬ ਨਾਲ। ਇਸ ਤੋਂ ਇਲਾਵਾ ਐਸੈਂਸ਼ੀਅਲ ਫੈਟ, ਆਪਾਂ ਨੂੰ ਜਿਹੜੇ ਆਪਾਂ ਟਰਾਂਸ ਫੈਟ ਖਾਂਦੇ ਹਾਂ ਨਾ, ਗੰਦਮੰਦ ਖਾਂਦੇ ਹਾਂ, ਫਰਾਈ ਕੀਤਾ ਹੋਇਆ ਫਾਸਟ ਫੂਡ, ਉਹ ਸਾਰੀ ਟਰਾਂਸ ਫੈਟ ਹੈ, ਉਹ ਸਭ ਤੋਂ ਪਹਿਲਾਂ ਜਾ ਕੇ ਸਕਿਨ ਨੂੰ ਇਫੈਕਟ ਕਰਦੀ ਹੈ। ਉਹਦੇ ਲਈ ਤੁਸੀਂ healthy ਫੈਟ ਲਓ, ਜਿਸ ਤਰ੍ਹਾਂ ਬੀਜ ਹੋ ਗਏ, ਠੀਕ ਹੈ, ਪੰਪਕਿਨ ਸੀਡ ਹੋ ਗਏ, ਸਨਫਲਾਵਰ ਸੀਡ ਹੋ ਗਏ, ਜਾਂ ਆਪਣੇ ਤਰਬੂਜ ਦੇ ਸੀਡ ਹੋ ਗਏ, ਆਪਣੇ ਖੀਰੇ ਦੇ ਸੀਡ ਹੋ ਗਏ। ਇਹਦੇ ਵਿੱਚ ਐਸੈਂਸ਼ੀਅਲ ਫੈਟ ਵੀ ਹੈ ਤੇ ਡਾਈਟਰੀ ਫਾਈਬਰ ਵੀ ਹੈ, ਠੀਕ ਹੈ। ਆਪਣੀ ਡਾਈਟ ਨਾਲ ਨਾਲ ਠੀਕ ਕਰੋ ਤੇ ਇਸ ਤੋਂ ਬਾਅਦ ਵੀ ਅਗਰ ਨਹੀਂ ਠੀਕ ਹੁੰਦੀ ਤਾਂ ਤੁਸੀਂ ਸਾਡਾ ਜਿਹੜਾ ਨੀਚੇ ਦਿੱਤਾ ਗਿਆ ਨੰਬਰ ਹੈ, ਉਹ 'ਤੇ ਕਾਲ ਕਰ ਸਕਦੇ ਹੋ, ਠੀਕ ਹੈ ਨਾ। ਉਹ ਫ੍ਰੀ ਆਫ ਕਾਸਟ ਤੁਸੀਂ ਕੰਸਲਟੇਸ਼ਨ ਲੈ ਸਕਦੇ ਹੋ ਇਸ ਚੀਜ਼ ਦੀ।
ਤੇ ਮਿਲਣ ਦਾ ਕੀ ਢੰਗ ਹੈ ਜੇ ਕਿਸੇ ਨੇ ਮਿਲ ਕੇ ਆਪਣੀ ਜਾਂਚ ਕਰਵਾਉਣੀ ਹੋਵੇ?
ਸਾਡਾ ਸੈਂਟਰ ਹੈ Nabha Road, Idgah Colony, Malerkotla, Amaya Natural Cure Centre। ਸਵੇਰੇ 9:30 ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ ਅਸੀਂ ਹੁੰਨੇ ਆ ਕਲੀਨਿਕ ਤੇ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਹਾਂ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਕਿ ਚੰਦਰਮਾ ਫੇਸ ਪੈਕ ਜਿਹੜਾ ਬੜਾ ਦੇਸੀ ਜਾਂ ਬੜਾ ਘਰੇਲੂ ਜਿਹਾ ਨੁਸਖਾ ਅੱਜ ਡਾਕਟਰ ਸਾਹਿਬ ਨੇ ਸਾਡੇ ਨਾਲ ਸ਼ੇਅਰ ਕੀਤਾ ਹੈ, ਉਹਨਾਂ ਨੂੰ ਜ਼ਰੂਰਤ ਹੈ। ਪਰ ਮੇਰੀ ਸਲਾਹ, ਮੇਰਾ ਮਸ਼ਵਰਾ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਮਸ਼ਵਰਾ ਜ਼ਰੂਰ ਕਰਨਾ। ਅਗਰ ਤੁਹਾਨੂੰ ਕੋਈ ਸਕਿਨ ਦੀ ਪ੍ਰੋਬਲਮ ਹੈਗੀ ਹੈ ਤਾਂ ਬਗੈਰ ਡਾਕਟਰ ਤੋਂ ਤੁਸੀਂ ਕੰਸਲਟ ਕੀਤਿਆਂ ਇਹ ਨੁਸਖਾ ਫਾਰਮੂਲਾ ਕਦੇ ਵੀ ਤੁਸੀਂ ਅਪਲਾਈ ਨਹੀਂ ਕਰਨਾ, ਕਿਉਂਕਿ ਕਈ ਵਾਰ ਆਪਣੀ ਮਰਜ਼ੀ ਨਾਲ ਵਰਤਿਆ ਗਿਆ ਨੁਸਖਾ ਫਾਰਮੂਲਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।